ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਜੀ ਇੱਕ ਹੋਰ ਖੁਸ਼ਖਬਰੀ ਆ ਗਈ ਜੀ। ਸਾਡੀ ਜੀ ਮੈਂਸ ਸੂਪੀ। ਜਿੱਦਣ ਡੰਗਰ ਸੂੰਦਾ ਕੋਈ ਨਾ ਕੋਈ ਪਿੱਛੇ ਗੈਂ ਸੂਈ ਸੀ ਵਿੱਕੀ ਨੇ, ਜਦ ਵੀ ਆਪਣੇ ਸਹੁਰਿਆਂ ਨੂੰ ਗਏ ਤਾਂ ਸਾਰਾ ਢਿੱਲਾ ਮਿੱਸਾ ਸੀਗਾ। ਅੱਜ ਫੇਰ ਉਹ ਢਿੱਲਾ ਮਿੱਸਾ ਵਿਚਾਰਾ। ਉਹਨੂੰ ਮੇਰੇ ਖਿਆਲ 'ਚ ਕੱਲ੍ਹ ਦੇ ਪਰਸੋਂ ਦੇ ਗਏ ਵੇ ਸ਼ਾਮ ਦੇ ਵਿੱਕੀ ਨੇ, ਅਤੇ ਪਿੱਛੇ ਦੇ ਹੁਣੇ ਮੈਂਸ ਨੂੰ ਅਸੀਂ, ਮੈਂ ਅਤੇ ਮੇਰੇ ਫਾਦਰ ਸਾਹਿਬ ਦੋਨੇ ਜਣੇ ਸਵਾ ਕੇ ਸਵਾ ਕੇ ਹਟੇ ਜੀ ਇਹਨੂੰ। ਅਤੇ ਪਿੱਛੇ ਦਿੱਤਾ ਤਾਂ ਜੀ ਬੱਛਾ ਪਹਿਲਾਂ, ਬਾਅਦ 'ਚ ਉਹਦੀ ਬੱਛੀ ਬਣ ਗਈ ਤੀ। ਇਸ ਵਾਰ ਤਾਂ ਕਰਕੇ ਚੈੱਕ ਕਰ ਲੈਣਾ ਤਾਂ ਪਾਪਾ ਜੀ ਇੱਕ ਵਾਰ ਫੇਰ। ਮਖੌਲੇ ਉੜਿਆ ਤਾਂ ਪਿੱਛੇ ਆਪਣਾ। ਕੱਟਾ ਹੀ ਹੈ ਨਾ?
ਹੁਣ ਕੱਟੇ ਤੇ ਕੱਟਾ ਤੇ ਉਹ ਕੱਟੀ ਦਾ ਬਣਨੀ ਨਹੀਂ ਹੈਗੀ।
ਕੱਟੀ ਇਹ ਨਹੀਂ ਬਣਨੀ, ਕੱਟੇ ਦੀ ਕੱਟੀ ਨਹੀਂ ਬਣਨੀ।
ਉਹ ਉਹ ਬੱਚੇ ਦੇ ਬੱਚੀ ਬਣ ਗਈ ਸੀ।
ਉਹ ਬੱਚੇ ਦੀ ਬੱਚੀ ਬਣ ਗਈ ਸੀ, ਇਹ ਨਹੀਂ ਬਣਦਾ ਇਹਦੀ।
ਇਹ ਨਹੀਂ ਬਣਦਾ ਹੈਗਾ। ਤਾਂ ਭਾਰੀ ਬਹੁਤ ਹੈ, ਖਰਾ ਖਲਾਈ ਵੀ ਖਲਾਈ ਨੂੰ ਲੱਗ ਗਿਆ ਖਰਾ।
ਹਾਂ, ਕਰਾ ਕੇ ਜਿਹੜੀ ਮੈਂ ਨੂੰ ਖੜਾਈ ਤੀ ਇਹਨੂੰ ਲੱਗੀ ਹੋਈ ਹੈ, ਇਹ ਗੱਲ ਹੈਗੀ ਹੈ।
ਹਾਂ।
ਮੈਂ ਜਦ ਖੁਰ ਆਏ ਬਾਹਰ, ਜਦ ਖੁਰਾਂ ਦੇ ਜੱਜਮੈਂਟ ਲਾ ਲਈ, ਮਹਾ ਤਕੜਾ ਹੈ।
ਹੂੰ।
ਅਗਰ ਮੂੰਹ ਤੇ ਵੀ ਤਕੜਾ ਹੀ ਨਿਕਲਦਾ, ਉਹ ਕੱਟੀ ਵਾਲੀ ਗੱਲ ਨਹੀਂ ਨਿਕਲੀ ਵੀ ਤਕੜੀ ਹੈ, ਨਿਕਲਦਾ ਹੀ ਮੂੰਹ ਤੇ ਕੱਟੀ ਉਹੀ ਤਾਂ।
ਠੀਕ ਵਧੀਆ ਹੋ ਗਿਆ।
ਹੂੰ
ਬਸ ਸਵੇਰੇ ਦਿਖਦੀ ਆ ਘੁੰਮਦੀ ਸੀ ਤਾਂ।
ਹਾਂ, ਸਵੇਰੇ ਮੈਂ ਵੀ ਨੋਟ ਕਰੀ ਜਾ ਪਾਣੀ ਰੱਖਿਆ ਤਾ ਜਦ ਮਹਾ,
ਰਾਤ ਘੁੰਮਦੀ ਬਹੁਤ ਢਿੱਡ ਨੂੰ ਸਾਰੇ ਧਾਨ ਜਿਹਾ ਵੱਢਿਆ ਪਤਾ ਮਹਾਂ
ਅਤੇ ਮੈਂ ਉਹ ਵੀ ਦੇਖਿਆ, ਮੈਂ ਕਿਹਾ ਜੇਕਰ ਨਾ ਆਪਣਾ ਗੋਹਾ ਤਾਂ ਇਹਦਾ ਗੋਹਾ ਪਤਲਾ ਕਰਿਆ ਵਾ ਤਾ, ਮੈਂ ਕਿਹਾ ਵੀ ਜਿਹੜਾ ਤੁਸੀਂ ਤੇਲ ਪਾਣੀ ਜਾਂ ਪਾਉਂਦੇ, ਮੈਨੂੰ ਐਂ ਲੱਗਾ, ਮੈਂ ਕਿਹਾ ਪਤਾ ਨਹੀਂ ਉਹਦੇ ਕਰਕੇ ਮੋਕ ਲੱਗ ਗਈ ਕਿਤੇ।
ਨਾ ਸੌਣ ਕਰਕੇ ਵੀ ਡੰਗਰ ਘੱਟ ਗੋਹਾ ਪਤਲਾ ਕਰਨ ਲੱਗ ਜਾਂਦਾ।
ਹੂੰ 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 ਉਹਦਾ ਆਪਣੀ ਮੈਂ ਕਹਿੰਦਾ ਵੀ ਤੂੜੀ ਪਾਈ ਤਾਂ ਆਪਣੇ ਪਤਾ ਨਹੀਂ ਕਿੱਦਣ ਦੀ ਉਹ ਪਾਈ ਵੀ ਤੂੜੀ ਤਾਂ ਚੱਲਦਾ ਤਾਂ ਨਿਰਾ ਹੀ ਹਰਾ ਹੀ ਆ।
ਬਹੁਤ ਤਾਂ ਤੂੜੀ ਚੱਲਣੀ ਹੁਣ ਹਰੇ ਮੁੱਦਵਾ ਮੁੱਕ ਲਿਆ ਨੂੰ ਹਰੇ ਦੇ ਦੋ ਭਰੀਆਂ ਕਰਨੀਆਂ ਹੁਣ ਇਹ ਤੂੜੀ ਵਾਲਾ ਕਰਨੀ ਆ।
ਅੱਛਾ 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 ਅੱਛਾ, ਠੀਕ ਹੈ।
ਉਹ ਤਾਂ ਮੁੱਕ ਲਿਆ।
ਹੂੰ
ਹੁਣ ਖਾਂਦੇ ਵੀ ਘੱਟ ਆ ਤਾਂ ਥੋੜੀ ਭਰੀ ਪਈ ਆ ਭੱਟੀ ਪਈ ਚੜਾ ਜਿਹਾ ਹੋ ਗਿਆ ਤਾਂ ਉਹ।
ਭਰੀ ਵੀ ਸਹੀ ਗੱਲ ਆ, ਨਹੀਂ ਖਾਂਦੇ, ਸਹੀ ਗੱਲ ਆ ਤੁਹਾਡੀ। ਹੂੰ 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 ਹੂੰ
ਚੱਲ ਲੈ ਲੈ ਤੂੜੀ ਮੇਰੀ ਪਾ ਕੇ ਦੇ, ਭੱਜ ਭੱਜ ਖਾਂਦੀ ਆ।
ਅੱਛਾ,
ਹੋਰ ਜੇ ਖਾਂ ਪਾਈ ਹੋਣੀ ਤੂੜੀ।
ਇਹ ਵੀ ਹੈ ਗੱਲ, ਉਹਨਾਂ ਨੂੰ ਹੁਣ ਟੇਸਟ ਜੁਦਾ ਲੱਗਣਾ ਉਹਦਾ।
ਡੇਢ ਮਹੀਨਾ ਹੋ ਗਿਆ ਤੂੜੀ ਦਿਖਾਈ ਨਹੀਂ ਜਮਾਂ।
ਹੂੰ
ਉਹਨਾਂ ਨੂੰ ਮੁਕਾਉਣ ਦੇ ਚਾਂਸ ਵਿੱਚ ਵੀ ਜਦ ਹੁਣ ਕੋਈ ਬੀਜ ਦੇ ਚਾਰਾ ਚੂਰਾ ਦੇ ਹੋਰ।
ਆਹੋ ਚ ਬੀਜ ਦਿੰਦੇ ਅੱਜ ਦੇਖਦੇ ਹਾਂ।
ਟਾਈਮ ਬਹੁਤ ਲੈ ਲਿਆ ਮੁੱਕਦਾ ਮੁੱਕਦਾ।
ਹਾਂ ਹਾਂ, ਉਹ ਫਿਰ ਪਹਿਲਾਂ ਆਪਾਂ ਨੇ ਬੀਜਿਆ ਤਿੰਨ ਦੇ ਹਿਸਾਬ ਤੇ, ਇੱਕ ਵਿੱਚ ਤੇ ਗਾਇਬ ਕਰਤੀ, ਫਿਰ ਦੁੱਧ ਤੇ ਲੈ ਲਾਂਗੇ। ਮੈਂ ਇਸ ਵਿੱਚੇ ਰਹਿੰਦਾ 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 ਕੰਮ।
ਉਹ ਵੀ ਫਿਰ ਦੋ ਘੱਟ ਗਏ, ਦੋ ਕਰਕੇ ਫਿਰ ਦੋ ਭਰੀਆਂ ਅਗਲੇ ਕਰੀ ਜਾਂਦਾ ਉੱਥੇ।
ਹੂੰ ਹਾਂਜੀ, ਬਦ
ਫਿਰ ਵੱਧ ਬਹੁਤ ਗਿਆ ਇੱਕ। ਵੱਧ ਵੱਢ ਕੇ ਤਾਂ ਲਿਆਉਣਾ ਪੈਂਦਾ ਲੈਂਦਾ ਸਾਰਾ ਰਸਤਾ।
ਡਬਲ, ਸਹੀ ਗੱਲ ਹੈ।
ਰੋਕ ਲੈਂਦਾ ਉਹ।
ਹੂੰ
ਕਾਫੀ ਦੇਰ ਬਾਅਦ ਵਿੱਚ ਬੀਜ ਹੋਏ ਨਾ ਇੱਥੇ।
ਇਹ ਫਰਕ ਹੈ। ਅੱਗੇ ਹੁਣ ਬੂਟੇ ਬਾਟਿਆਂ ਵਿੱਚੇ ਬੀਜੀ ਜਾਂਦੇ ਤੇ ਆਪਾਂ ਵੀ ਊਂ ਵੀ ਨਾਲੇ।
ਉਹੀ ਗੱਲ ਆ ਨਾ ਮੇਰਾ ਕਿ ਮੈਂ ਕਹਿੰਦਾ ਦਸ ਸਾਲ ਬਾਅਦ ਬੀਜ ਕੇ ਤੇ ਬੀਜਣ ਨੂੰ ਪੰਦਰਾਂ ਵਿੱਚ
ਪੱਕੀ ਗੱਲ ਹੈ, ਇਹਦੇ ਵਿੱਚ ਕੱਖਾਂ।
ਇਹ ਫਰਕ ਹੁੰਦਾ ਉੱਥੇ ਫਸਲ ਪਹਿਲਾਂ ਜ਼ਿਆਦਾ ਹੁੰਦੀ ਹੁੰਦੀ ਹੈ।
ਹੂੰ
ਚਲਾ ਦੇ ਪੱਖਾ ਜਿਹਾ ਹੈਗਾ ਪੈ ਜਾਂਦਾ।
ਪੱਖਾ ਹਾਂ ਚਲਾਉਣਾ, ਪੱਖਾ ਚਲਾਉਣਾ।
ਲਓ ਜੀ, ਇੱਧਰ ਵਧਾਈਆਂ ਦੇ ਦਈਏ ਸੁਖਵੀਰ ਕੌਰ ਨੂੰ ਵੀ। ਪਤਾ ਕਿਆ ਆਇਆ, ਕੱਟਾ ਕਿ ਕੱਟੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਨੂੰ ਕਿਆ ਪਤਾ ਕੱਟਾ ਕੱਟੀ ਤੁਸੀਂ ਸੌਂ ਫਿਰਦੇ ਤੇ।
ਕੱਟਾ।
ਦੇ-
ਦੇਖਦੇ ਸ਼ਾਇਦ ਦੋ ਘੰਟੇ ਤੱਕ ਕੱਟੀ ਬਣ ਸਕਦੀ ਆ।
ਦੇਖ ਲਿਓ।
ਪਿੱਛੇ ਹੋ ਗਿਆ ਦਾ ਮਾਹੌਲ।
ਹਾਂ, ਮੈਂ ਤਾਂ ਕਹਿੰਦੀ ਹਾਂ ਪਿਛਲੀ ਵਾਰ ਵੀ ਦੇਖ ਲਓ ਕਿਆ ਹੋਇਆ ਵੀ ਪਹਿਲੇ ਨਹੀਂ ਰੱਖੋ।
ਹੂੰ ਨਹੀਂ ਰੱਖ ਲਈ, ਦੇਖ ਲਿਆ ਤੇ ਚੈੱਕ ਮੈਂ ਵੀ ਆਪ ਵੀ ਕਰਿਆ। ਮੈਂ
ਦੱਸਿਆ ਤਾਂ ਤੁਹਾਨੂੰ ਮੈਂ ਆ ਵੀ ਮੈਂ ਸੁਣਨ ਲੱਗੀ ਹਾਂ
ਕਦ ਦੱਸਿਆ ਤੈਂ? ਕੋਠੇ ਪਰ ਇੱਕ ਵਾਰ ਕਹਿ ਕੇ ਮੁੜ ਕੇ ਸੱਤ ਨਾ ਵਹਿ ਤੈਂ ਤਾਂ ਪੁੱਛਿਆ ਕੁਛ ਵੀ ਮੁੜ ਕੇ ਵੀ ਸੂਈ ਨਹੀਂ ਸੂਈ।
ਕੋਠੇ ਪਰ ਤੇ। ਕਿਉਂ ਤੁਸੀਂ ਕਿਤੇ ਫਰੀਦਕੋਟ ਨੂੰ ਗਏ?
ਦੋ ਘੰਟੇ ਦਾ ਹੋ ਗਏ ਮੈਨੂੰ ਬੈਠੇ ਨੂੰ ਇੱਥੇ, ਹੁਣ ਸੂਈ ਆ ਕੇ।
ਫਰੀਦਕੋਟ ਨੂੰ ਗਏ ਵੇ ਤਾਂ ਤੁਸੀਂ
ਫਰੀਦਕੋਟ ਨਹੀਂ, ਪਰ ਜੇ ਕਦੀ ਕਿਸੇ ਚੀਜ਼ ਦੀ ਡੀਕ ਕਰਨੀ, ਵੇਟ ਕਰਨੀ ਨਾ,
ਸੂਣੇ ਵਾਲਾ ਡੰਗਰ ਦਾ ਨਿਗਾਹ ਰੱਖਣੀ ਚਾਹੀਦੀ।
ਨਿਗਾਹ ਤਾਂ ਰੱਖਣੀ ਚਾਹੀਦੀ। ਫਿਰ ਮੈਂ ਖੜੇ ਹੋ ਕੇ ਹਾਂ ਉਹ ਘੁੰਮਦੀ ਤਾਂ ਪਾਪਾ ਜੀ ਨੇ ਵੀ ਸਵੇਰੇ ਕਹਿਤਾ ਤਾਂ ਘੁੰਮਦੀ ਕਹਿੰਦਾ ਵੀ ਅੱਜ ਅੱਜ ਕੱਲ੍ਹ ਦੇ ਵਿੱਚ ਇਹਨੇ ਸੂ ਪੈਣਾ ਵੀ ਇਹਨੇ।
ਹੂੰ, ਵਿੱਕੀ ਰਾਮ ਦੇ ਪਿੱਛੇ ਦੇ
ਹਾਂ, ਵਿੱਕੀ ਦੇ ਪਿੱਛੇ ਦੀ ਸੁਣਦੀ। ਵੀਡੀਓ ਕਾਲ ਕਰੀ ਇਹਨਾਂ ਨੂੰ ਹੈਂ।
ਬੁੱਬੂ ਨੇ ਦੇਖ ਕੇ ਹੈਰਾਨ ਹੋ ਜਾਣਾ। ਬੁੱਬੂ ਨੂੰ ਕਰੋ।
ਬੁੱਗੂ ਨੂੰ ਕਿਹੜਾ ਪਤਾ, ਬੱਬੂ ਨੂੰ ਕਿਆ ਪਤਾ ਲੱਗਣਾ। ਖੜ ਜਾ, ਸੰਦੀਪ ਨੂੰ ਕਰਦਾ ਫੋਨ ਮੈਂ।
ਨਹੀਂ, ਜਿਵੇਂ ਨਾ ਉਹ ਕੱਟੀ ਨੂੰ ਦੇਖ ਕੇ ਹੈਰਾਨ ਹੋ ਗਈ ਤੀ
ਆਹੋ, ਉਹੀ ਗੱਲ ਕਹਿੰਦਾ ਮੈਂ।
ਬੱਚੀ ਨੂੰ।
ਇੱਕ ਮਿੰਟ ਖੜ ਜਾ, ਹੁਣ ਮੈਨੂੰ ਕੱਢਣਾ ਪੈਣਾ ਹੈ। ਨੰਬਰ ਲਾਉਂਦੇ ਹਾਂ ਜੀ ਆਪਾਂ, ਫਿਰ ਦੇਖਦੇ ਅੱਗੇ। ਅੱਛਾ, ਉੱਪਰ ਪਹਿਲਾਂ ਮੈਨੂੰ ਉਹ ਵੀ ਡਿਸਕਨੈਕਟ ਕਰਨਾ ਪੈਣਾ। ਚੱਲ ਵੀਡੀਓ ਕਾਲ।
ਗੋਹਾ ਪੂਰਾ ਕਾਹਤੇ ਨੀ ਚੱਕਿਆ? ਆਹ ਕੱਟੀ ਦਾ ਪਿਆ ਹੋਇਆ ਵਾ।
ਕਿੱਥੇ ਕਿੱਥੇ ਆ ਕੱਟੀ ਵਾਲਾ ਇੱਧਰ ਨੂੰ ਪਿਆ ਥਾ, ਮੈਂ ਸਗੋਂ ਅੱਧੀ ਉਹ ਲਿਖ ਗਿਆ ਚੱਕ ਕੇ। ਇਹਨੂੰ ਮਾੜਾ ਜਿਹਾ ਸੁਥਰੀ ਕਰ ਦੇ ਥੱਲੇ ਵੀ ਸਾਫ ਸੁਥਰਾ।
ਉਹ ਤਾਂ ਹੋ ਹੀ ਜਾਣਾ ਵਿਚਾਰੀ ਦੇ ਖੜੀ ਹੈ।
ਹੈਂ,
ਹਾਂ।
ਇਹ ਇੱਥੇ ਤੇ ਮੁੜਨਾ ਇਹਦਾ ਬੈਕ ਸਾਈਡ ਵਾਲਾ। ਹਾਂ, ਹੂੰ ਹੋ ਗਿਆ ਜੀ, ਵਿੱਕੀ ਆ ਗਿਆ ਆਨਲਾਈਨ।
ਚਲੋ ਹੋ ਗਈ ਪਾਰਟੀ।
ਚਲੋ ਕਹਿੰਦਾ ਹੋ ਗਈ ਪਾਰਟੀ,
ਜਾਂ ਹੋ ਰਿਹਾ ਹੁੰਦਾ ਜਦੇ ਹੁੰਦੀ ਮਗਰ ਤੇ ਪਾਰਟੀ।
ਤੁਹਾਡੇ ਮਗਰ ਤੇ ਹੀ ਹੁੰਦੀ ਹੈ ਪਾਰਟੀ। ਹਾਂ,
ਕੱਟਾ ਕੱਟੀ ਆ।
ਕੱਟਾ ਹੈ ਤਕੜਾ ਬਹੁਤ ਹੈ। ਪਾਪਾ ਜੀ ਕਹਿੰਦੇ ਜਿਹੜਾ ਖਲਾਇਆ ਪਲਾਇਆ ਕੱਟੇ ਨੂੰ ਹੀ ਲੱਗ ਗਿਆ ਸਾਰੇ।
ਸਹੀ ਗੱਲ ਆ।
ਨਾ ਬੁੱਬੂ ਜੀ ਨੂੰ ਦਿਖਾਏਗਾ, ਬੁੱਬੂ ਜੀ ਨੂੰ ਬੱਚਾ, ਬੁੱਬੂ ਜੀ ਨੂੰ ਦਿਖਾਓ।
ਕਿਤੇ ਬੱਬੂ ਜੀ ਗੱਲ ਕਰੀ ਜਾਂਦੇ, ਬੱਬੂ ਜੀ ਨੇ ਦਿਖਾਉਣਾ ਦਾ। ਲੈ ਫੜ ਫੋਨ ਫੜ, ਫਿਰ ਦਿਖਾ ਇੱਧਰ ਉਹਨਾਂ ਨੂੰ।
ਲਿਓ।
ਉਹ ਹੈ ਹੀ ਨਹੀਂ ਉਹਦੇ ਰੀਤ।
ਅੱਛਾ, ਹੈ ਹੀ ਨਹੀਂ।
ਨਹੀਂ, ਉਹ ਗਈ ਵੀ ਉਹ ਦਵਾਈ ਜੀ ਲੈਣ ਗਈ ਪੱਤੀ ਪੇਟ ਵਾਲੀ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹਦੇ ਗੱਲ ਨਹੀਂ ਕੱਟ ਹੋਇਆ ਕਰਦਾ ਹੁੰਦਾ ਯਾਰ, ਇਹਨੂੰ ਉੱਪਰ ਉਂਗਲੀ ਲਾ, ਫਿਰ ਇੱਥੇ ਲਾ ਲੈ।
ਉਹ ਤਾਂ ਆਏ ਜਾਣਦਾ ਇੱਥੇ ਕੱਟਣੇ ਲੱਗੀ ਤੀ ਮੈਂ, ਮੈਨੂੰ ਪਤਾ ਨਹੀਂ ਨਾ।
ਹਾਂ ਕੱਟ। ਚਲ ਤੂੰ ਤਾਂ ਤਾਂ ਉਂਗਲੀ ਇੱਥੇ ਇੱਥੇ ਮਾਰ ਦੇਣੀ ਸੀ ਉਂਗਲੀ, ਉਹਨੇ ਬੈਕ ਚਲੇ ਜਾਣਾ ਤਾਂ ਫਿਰ।
ਇੱਥੇ ਹੀ ਤੇ ਉਰੀਓ ਮਾਰਨੀ ਤੀ ਮੈਂ।
ਅੱਛਾ ਚਲੋ ਠੀਕ ਹੈ।
ਮੈਂ ਸੋਚਦੀ ਸੀ ਵੀ ਨਾ ਵੀ ਉਹ ਗੱਲ ਕਰਨੀ ਉਹਨੇ।
ਨਾ ਜੀ ਜੈਸਮੀਨ ਰਾਈਆਂ ਘਰਾਂ, ਜੈਸਮੀਨ ਨੇ ਲੈ ਕੇ ਗਈ ਵੀ ਆਪਣੇ ਨਾਨੀ ਨੂੰ। ਅੱਜ ਕਿਹਦਾ ਉਹ ਕਿਆ ਹੋਣਾ ਅਲਟਰਾਸਾਊਂਡ?
ਅਲਟਰਾਸਾਊਂਡ।
ਨਾਨੀ ਨੇ ਕਰਾਉਣਾ ਆਪਣਾ, ਉਹਦੀ ਨਾਨੀ ਨੇ ਕਰਾਉਣਾ, ਜੈਸਮੀਨ ਨੇ ਕਰਾਉਣਾ।
ਜਸ ਵੀ ਨੇ ਕਰਾਉਣਾ।
ਊਂ ਚਲੇਗੀ ਨਾਲ।
ਹਾਂ, ਨਾਨੀ ਕੋਲ ਚਲ ਗਈ।
ਏ ਕੁੜੀਏ ਤੇਰਾ ਭਾਈ ਆ ਗਿਆ, ਮੱਝ ਮਾਰਿਓ।
ਭਾਈ ਕਿੱਥੇ ਆ ਗਿਆ?
ਉਹ ਭਾਈ ਉਹ ਹੋਇਆ ਇਹਦਾ ਹੁਣ ਜਦ ਕੋਲ ਰਹਿਣਾ ਇੱਕ ਘਰ 'ਚ, ਹੁਣ ਕਰਨ ਕਰਨ ਔਰ ਸ਼ੁਭੂ ਦਾ ਰਿਸ਼ਤਾ
ਬੱਚਾ।
ਫਿਰ ਭੈਣ ਭਾਈ ਹੋ ਗਏ ਫਿਰ।
ਦੋਨੇ ਭਾਈ ਭਾਈ ਹੋ ਗਏ।
ਇਹ ਬੱਚਾ ਕਿੱਥੇ ਆ? ਇਹ ਡੰਗਰ ਸਰਗੀ ਭਾਈ ਓਏ ਕਰ, ਇਹ ਸਰ ਗਿਆ, ਇਹਦਾ ਕੰਮ ਔਖਾ ਹੀ ਹੈ ਕੰਮ। ਬੱਚੀ ਹੈ ਬਾਜੀ, ਇਹਦੇ ਥੱਲੇ ਮਾਰੀ ਉਹ ਰੜਕਾ ਮਾਰੇ ਦੇ ਥੱਲੇ, ਮਾੜਾ ਸਫਾਈ ਕਰਦੇ। ਇੱਧਰ ਤਾਂ ਖਾਲੀ ਭਾਈ ਭਾਈ ਹੋ ਗਏ ਦੋਨੇ। ਹੂੰ ਹਾਂ ਆ ਜਾ। ਦਰਦ ਹੈ, ਦਰਦ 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 ਦਰਦ। ਉੱਦਾਂ ਹਾਲੇ ਇੱਕ ਪੂੰਛ ਨਹੀਂ ਮੈਂ ਚੈੱਕ ਕਰੀ ਸਵਾਰ ਕੇ, ਜੇ ਪੂੰਛ ਪਰ ਨਾ ਦਾਗ ਹੋਇਆ ਤਾਂ ਪੂਰਾ ਕਾਲਾ ਹੈ ਪਿਓਰ ਟੋਟਲ। ਇਹ ਕੱਢ ਲੈ ਪੂੰਛ ਬਾਹਰ ਨੂੰ, ਕੱਢ ਲੈ ਪੂੰਛ ਬਾਹਰ ਨੂੰ। ਨਹੀਂ ਹੈ ਆ ਗਿਆ ਦਾਗ, ਥੋੜਾ ਜਿਹਾ ਦਾਗ ਆ ਗਿਆ। ਹਾਂ ਹਾਂ ਥੋੜਾ ਜਿਹਾ ਦਾਗ ਆ ਗਿਆ, ਮਾਮੂਲੀ ਜਿਹਾ, ਨਾ ਸਿਰ ਵਿੱਚ ਫੁੱਲ ਆ, ਬਾਕੀ ਸਾਰਾ ਕਾਲਾ ਹੀ ਹੈ। ਚਲੋ ਸੁਖਵੀਰ ਕੌਰ ਉੱਧਰ ਖੜੀ ਹੈ ਆਰਾਮ ਨਾਲ। ਹੂੰ ਕਿਆ ਸੋਚਦੀ ਹੁਣ? ਅੱਛਾ ਫੋਨ ਪਰ ਅੱਛਾ ਚਿੰਬੜ ਗਈ ਲੱਗੀ ਜੀ, ਰੀਲਾਂ ਦੇਖਾਂ। ਚੱਲ ਵੀ ਮਿਲਦੇ ਥੋੜੀ ਦੇਰ ਤੱਕ ਤੁਹਾਨੂੰ ਅਸੀਂ ਫਿਰ।
ਹਾਂ, ਹਿੱਲਾ ਲੱਗ ਗਈ ਦੇਖੋ।
ਪਾਪਾ ਜੀ ਬੈਠ ਗਏ ਆਪਣੀ ਡਿਊਟੀ ਦੇ ਉੱਪਰ। ਇਹ ਰੱਸੀ ਕੋਈ ਨਵੀਂ ਨਾ ਲਿਆਵਾਂ ਰੱਸੀ ਕਿ ਸਰਜੂ ਦੀ ਗੱਲ ਹੈ?
ਛੱਡਣ ਵਾਸਤੇ ਲਿਆਉਂਗੇ ਨਵੀਂ, ਇੱਕ ਮੁੰਡੇ ਚ ਪਈ ਆ, ਹੁਣ ਤਾਂ ਪਾਈ ਦੇ
ਅੱਛਾ ਉੱਧਰ ਪਈ ਹੈ ਮੁੰਡੇ 'ਚ। ਹੈਂ ਹੂੰ ਪੱਖਾ ਲਾ ਲਿਆ, ਪੱਖਾ ਲਾ ਲਿਆ ਜੀ, ਸਾਹਮਣੇ ਬੈਠ ਗਏ।
ਮੰਡ ਚ ਹੈਗੀ।
ਅਤੇ ਇੱਧਰ ਮੈਂ ਇਸ ਨੇ ਬਸ ਇੱਕ ਕਹਿੰਦੇ ਹੁੰਦੇ ਆਂਡੇ ਵਰਗਾ ਨਹੀਂ ਮੈਂ ਕਹਿ ਸਕਦਾ, ਕਾਲਾ ਕੱਢਤਾ ਰੱਖ ਕੇ, ਨਹੀਂ ਕਹਿੰਦੇ ਆਂਡੇ ਵਰਗਾ ਚਿੱਟਾ ਕੱਢਤਾ ਇਹਨੇ। ਇਹ ਵੀ ਬਸ ਲੱਗ ਗਿਆ ਜੁੱਧ ਜੇ ਮਾਰਨ ਥੋੜ੍ਹੀ ਦੇਰ ਤੱਕ। ਇਹਦੇ ਥੱਲੇ ਇੱਕ ਵਾਰ ਹੁਣ ਮਾੜੀ ਜਿਹੀ ਇੱਕ ਸਾਫ਼ ਸਫਾਈ ਕਰਨੀ ਨਹੀਂ, ਫਿਰ ਥੋੜ੍ਹਾ ਥੋੜ੍ਹਾ ਜਿਹਾ ਬਾਥਰੂਮ ਜਿਹਾ ਕਰੀ ਜਾਂਦੀ ਹੈ ਇਹ ਹਾਲ।
ਕਰਦੇ ਹਾਂ ਥੋੜ੍ਹਾ ਸੁੱਕਾ ਜਿਹਾ ਕਰਦੇ ਹਾਂ ਦੁਬਾਰਾ ਫੇਰ। ਖੜ ਜਾ ਇੱਕ ਮਿੰਟ, ਹੁਣੇ ਕਰਦਾ, ਪਹਿਲਾਂ ਇਹੀ ਕੰਮ ਕਰਦਾ। ਸੁਖਵੀਰ, ਆਹ ਰੜਕਾ ਚੱਕ ਕੇ ਉਹਦੇ ਥੱਲੇ ਮੜੀ ਮਾਰੀ, ਸਫਾਈ ਜੀ ਕਰਦੇ, ਮੈਂ ਉਹ ਗੇਰਦਾ ਸੁੱਕ ਜੀ।
ਹਾਏ, ਉੱਥੇ ਬਹੁਤ ਪਿਆ ਉਹ।
ਉਹ ਦੇਖ ਮੈਂ ਕੱਟੇ ਦੇ ਥੱਲੇ ਨੂੰ ਗਿੱਲਾ ਜਾ ਮੜਾ ਜਿਹਾ, ਮੈਂ ਤਾਂ ਕਹਿੰਦਾ ਸਗੋਂ ਮੜੀ ਜਿਹੜੀ ਆ ਵਿੱਚ ਨੂੰ ਚਾਰੇ ਪਾਸੇ ਨੂੰ ਘੁਮਾ ਕੇ ਕਰਦੇ ਉਹ।
ਪਹਿਲਾਂ ਨਹੀਂ ਮੈਂ ਸੁਣਨਾ
ਹਾਂ ਪਿਆ ਉਹਦੇ ਪਾਸੇ ਨੂੰ ਰੜਕਾ ਕਰਦੇ, ਜਿਹੜਾ ਰੜਕਾ ਚੱਕਣਾ ਚੱਕ ਕੇ ਤੇ ਲੈ ਕੇ ਜਾਣਾ ਉੱਥੇ ਨੂੰ।
ਸਾਰ ਲਾਉਣਾ ਮੈਂ
ਇਹ ਆ ਪਿਆ ਹੈ ਦੇਗਾ ਕਰੂੰਗੀ ਬੜੇ ਗੱਲ। ਉਹ ਜਿੱਥੇ ਕੱਟਾ ਬੈਠਾ ਹੈ, ਹਾਂ ਮੈਂ ਇਹਦੇ ਕੋਲ ਜਿਹਨੂੰ ਵੀ
ਸਾਰਾ ਦਿਨ ਸਾਫ ਹੋਈ ਜਾਂਦਾ।
ਇਹਨੂੰ ਸਾਰਿਆਂ ਨੂੰ ਉੱਧਰ ਨੂੰ ਲੈ ਜਾ ਇੱਕ ਵਾਰ, ਸਾਰੇ ਨੂੰ ਆ ਸੁੱਕੇ ਨੂੰ, ਇਹ ਉਹਦੇ ਥੱਲੇ ਨੂੰ ਘੁਮਾ ਲਿਆ।
ਸੁੱਕ ਤਾਂ ਤੁਹਾਡੇ ਬਦੇ ਥੋੜੀ ਪਾਪਾ ਹੀ ਨੇ ਸਾਫ਼ ਕਰੀ ਹੁੰਦੀ।
ਓਏ ਇਹ ਸੁੱਕ ਫਿਰ ਦੂਈ ਤਰ੍ਹਾਂ ਦੀ ਹੈ ਨਾ, ਇਹ ਚੁਗਦੀ ਹੈ। ਹੁਣ ਤੂੰ ਮੈਂ ਇਸ ਨੂੰ ਪਰੇ ਨੂੰ ਕਰੂੰਗੀ ਆਪਣੇ ਆਪ ਚ, ਕੱਟੇ ਥੱਲੇ ਕਰ ਲੈ ਪਹਿਲਾਂ। ਉਹ ਕੱਟੇ ਦੇ ਕੋਲ ਨੂੰ ਥੋੜਾ ਗਿੱਲਾ ਜਾ ਥੱਲੇ ਰੜ ਕੇ ਗੱਲ ਇਹਦੇ ਖਿੱਚ ਲਾਂਗੇ, ਫੌੜੇ ਕਾ ਖਿੱਚ ਲੈਂਦੇ ਆ। ਖੜਾ ਹੋ ਗਿਰਦਾ ਹੁਣ, ਉੱਪਰ ਨੂੰ ਨਾ ਪਾ ਉਹਦੇ,
ਨਹੀਂ, ਮੈਂ ਸੁੱਕ ਜੀ ਆਪਣੇ ਆਪ ਕਰ ਦੂੰਗੀ।
ਉਹਦੇ ਖਿੱਚ ਲੈਣ, ਰੜ ਕੇ ਖਿੱਚ ਲਾ।
ਭਾਰੀ ਹੈ।
ਮੈਂ ਦੋ ਤਿੰਨ ਵਾਰ ਕਰਕੇ ਨੇੜੇ ਕਰ ਲਿਆ ਇਹ, ਇਹ ਫੇਰ ਆਲੇ ਦੁਆਲੇ ਨੂੰ ਦੌੜੀ ਜਾਂਦਾ।
ਹਾਲੇ ਹੋਣਾ ਹੀ ਹੈ ਇਹ। ਮੇਰੀ ਡਿਊਟੀ ਹੈ, ਨਿਗਾਹ ਰੱਖੋ।
ਇਹਦੇ ਕਾ ਸੁਖਬੀਰ ਮਾੜਾ ਜਿਹਾ ਉਹਦੇ ਕਾ ਸਵਾਰ ਕੇ ਖਿੱਚ ਲੈ, ਆ ਕੱਟੇ ਦੇ ਕੋਲ ਤੇ ਖਿੱਚ, ਮੂਹਰੇ ਤੇ ਇਹਦੇ ਆ, ਉਹ ਉਹ ਗਾਹਾਂ ਜਿਹਨੂੰ ਵੀ ਪਿਆ ਥੋੜਾ ਜਿਹਾ ਗੰਦ ਮੰਦ ਜਿਹਾ। ਹਾਂ ਹਾਂ ਇਹਦੀ ਗੱਲ ਕਰਦਾ ਮੈਂ, ਦੇਖੀ ਅੱਖ 'ਚ ਨਾ ਮਾਰਦੀ ਤੇ।
ਗੁੜ ਦੀ ਰੋੜੀ ਰੂੜੀ ਚਟਾ ਦੇਣੀ ਸੀ।
ਗੁੜ ਦੀ ਰੋੜੀ ਚਟਾਉਣੀ ਹੈ
ਹੋਰ
ਮੈਂ ਇਸ ਨੂੰ ਕੋਈ ਕੱਟੇ ਨੂੰ ਗੁੜ ਦੀ ਰੋੜੀ ਤੇ ਤੇ ਗੁੜ ਦੀ ਦਵਾ ਮੈਂ ਇਹਨੂੰ।
ਤੁਹਾਨੂੰ ਤੁਸੀਂ ਆਪੇ ਦੇ ਲਓ।
ਚਲੋ ਸਾਫ ਸਫਾਈ ਕਰਕੇ ਦੁਬਾਰੇ ਵਿਛਾਉਣ।
ਇੱਥੇ ਹੋਰ ਵਿਛਾਓ।
ਮੈਂ ਤਾਂ ਹੀ ਤੈਨੂੰ ਕਹਿੰਦਾ ਹੈ, ਜਿਹਦੇ ਕਾ ਤੂੰ ਖਿੱਚਦੀ ਹੈ ਨਾ ਸੁਖਵੀਰ, ਇਹਦੇ ਨਾਲ ਤਾਂ ਉਹਦੇ ਕੋਲ ਫੋੜੇਗਾ ਖਿੱਚ ਲੈ। ਹਟ ਜਾ, ਮੈਂ ਦੂਰ ਚਲੇ ਗਈ ਤੇ ਟੂੰ ਟੂੰ ਲੱਗੀ ਕਰਨ ਦੇ ਇੰਨੇ ਚ ਐਂ ਕਰਦੀ ਇਹਦਾ ਫਿਰ।
ਚਲ।
ਹੂੰ ਤਾਂ ਕੱਟੇ ਨੇ ਸਾਨੂੰ ਕਰ ਲਿਆ ਜੀ ਦੁਖੀ। ਇਹ ਤਾਂ ਆਲੇ ਦੁਆਲੇ ਨੂੰ ਜੰਪੇ ਬਹੁਤ ਮਾਰਦਾ, ਕਦੇ ਲੱਤਾਂ ਕਿਧਰੇ ਪਾਸੇ ਨੂੰ, ਕਦੇ ਕਿਧਰੇ ਪਾਸੇ ਨੂੰ ਇਹਦੀਆਂ। ਇਹ ਤਾਂ ਰੱਸੀ ਪਾਉਣੀ ਪੈਣੀ ਆ ਸਾਨੂੰ। ਆ ਤੇ ਇੱਥੇ ਤੱਕ ਆ ਗਏ, ਇੱਥੇ ਤੱਕ ਘਸਮਾਨ ਪਾਉਂਦਾ।
ਇਹ ਤਾਂ ਪਾਣੀ ਚੜਾਉਣਾ ਹੁੰਦਾ ਉਧਰ ਤੋਰਨ ਫਿਰਨ ਲੱਗ ਗਿਆ ਨਾ ਇਹ, ਫੇਰ ਤਾਂ ਇਹ ਬਹੁਤ ਦੂਰ ਜਾਏਗਾ ਚੜਾ ਕਰਨਾ ਪਏਗਾ।
ਮੇਰੇ ਕੱਪੜੇ ਲਿਬੜ ਲਏ। ਹੂੰ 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 ਉਧਰ ਉਧਰ ਗਿਰਨੇ ਦਾ ਵੀ ਡਰ ਹੈ, ਸਹੀ ਗੱਲ ਹੈ ਤੁਹਾਡੀ।
ਹਾਂ, ਇਹਦੇ ਰੱਸਾ ਪਾਉਣਾ ਪੈਣਾ।
ਇੱਧਰ ਪਾਓ ਪਾਓ ਰੱਸਾ, ਹੈਂ
ਇੱਧਰ ਕਰਕੇ ਚੱਕਣਾ ਔਖਾ ਨਾ ਕੋਈ ਆਪਣੇ ਆਪਣਾ ਉਹੀ ਤਾਂ ਨਰਮ ਚੀਜ਼ ਭਲਾ ਤੋੜ ਪਾਏਗਾ, ਹੱਥ ਪੈਰ ਦੀ ਜਾਂ ਕੋਈ ਲੱਤ ਨੂੰ
ਪਾ ਦੋ ਪਾ ਦੋ ਪਾ ਦੋ ਪਾ ਦੋ। ਹੂੰ
ਇਹਨੂੰ ਰੱਸਾ ਪਾ ਕੇ ਬੰਨ੍ਹ ਦੇਣਾ ਮੂਹਰੇ, ਆਪੇ ਗਿਰੀ ਜਾਊਗਾ।
ਇਹ ਤਾਂ ਗੱਲ ਹੈ, ਨੇੜੇ ਗਿਰੀ ਜਾਊ ਨਾਲੇ।
ਚਲੋ ਮੈਂ ਖਾਣਾ ਕਰ ਦੇਣਾ, ਘੁੱਟ ਤਾਂ ਨਹੀਂ ਹੋਊਗੀ? ਗੱਠ ਕੋਲ ਲਾ ਦੋ ਤੇਰੇ। ਹਾਂ, ਆਪਾਂ ਗੱਠ ਕੋਲ ਲੱਗੇ ਗਿਆ ਤਕਰੀਬਨ ਨਾ। ਬਹੁਤ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਚੀਜ਼ਾਂ ਲੱਗਣੀਆਂ ਅਗਲੇ ਗੱਲ।
ਚਾਹੇ ਮੈਂ ਇਸ ਨੂੰ ਕਰ ਦੋ ਉੱਧਰ, ਇੱਕੋ ਗੱਲ ਹੈ।
ਹੈਂ?
ਚਾਹੇ ਮੈਂ ਇਸ ਨੂੰ ਕਰ ਦੋ ਉੱਧਰ। ਇਹ ਹੁਣ ਪੇਨ ਮਹਿਸੂਸ ਕਰਦੀ ਹੈ, ਜਿਹੜੀ ਜੀਭ ਕੱਢਦੀ ਹੈ ਨਾ, ਦਰਦ ਮਹਿਸੂਸ ਕਰਦੀ ਹੈ।
ਦਰਦ ਨਹੀਂ ਹੁੰਦਾ, ਇਹ ਤਾਂ ਉਹ ਕਰਦੀ ਆ ਵੀ ਮੇਰੇ ਕੋਲ ਨੂੰ ਕਿਵੇਂ ਆਉਂਦੇ ਆ।
ਅੱਛਾ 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 ਅੱਛਾ।
ਪਰ ਆਪਣੇ ਕੋਲ ਤੇ ਹੁਣ ਤੇ ਦੱਸਦੀ ਹੈ।
ਹੂੰ, ਘੁਮਾ ਇੱਧਰ ਆ ਜਾਓ ਤੁਸੀਂ, ਘੁੰਮ ਕੇ ਤੁਸੀਂ ਘੁੰਮ ਜਾਓ ਉਹਨੂੰ, ਬਸ ਛੱਡ ਦਿਓ ਉਹਨੂੰ ਇੱਥੇ ਮਾੜਾ ਜਿਹਾ, ਮੈਂ ਤੁਹਾਨੂੰ ਘੁਮਾ ਦਿੰਦਾ।
ਪੈਰ ਨਹੀਂ ਤੋਂ ਹੁਣ
ਆਪਾਂ ਨੇ ਛੱਡ ਦਿਓ, ਇੱਧਰ ਆ ਜਾਓ।
ਉਹ ਤਾਂ ਚੱਲ ਹੋ ਗਿਆ।
ਚੱਲ ਹਟ ਜਾ ਬੱਲ, ਆ
ਚੱਲ ਪਾ ਇੱਧਰ ਆ ਦੇ, ਚੱਲ ਪਰੇ ਫੜ ਪਰਾਂ ਜਾ ਫੜ ਹੋ ਗਿਆ ਫਿਰ।
ਜਾ ਉੱਧਰ। ਉਹਦੇ ਉਰੇ ਖੜ ਗਈ ਜਾ ਕੇ। ਚੱਲ ਹਾਂ, ਮੈਂ ਸੋਚਦਾ ਕਿਤੇ ਮਹਾਂ ਦਰਦ ਹੁੰਦਾ ਹੋਣਾ ਇਹਦੇ।
ਉਹ ਪੈਰ ਨਾਲ ਦੱਬ ਕੇ ਲੱਗਿਆ।
ਹੁਣ ਇਹਨੂੰ ਕਾੜਾ ਕੂੜਾ ਜਾਂ ਕਿਆ ਲੈ ਕੇ ਆਉਣਾ? ਮੈਂ ਚਮਕੌਰ ਸਾਹਿਬ ਨੂੰ ਜਾਣਾ ਤਾਂ ਜੀ, ਜਾਣਾ ਮੈਂ ਪਹਿਲਾਂ ਤਾਂ।
ਥੋੜਾ ਥੋੜਾ ਗੋੜਾ ਥੋੜਾ
ਹਾਂਜੀ, ਗੁੜ ਇੱਕ ਕਿੰਨਾ ਚਾਹੀਦਾ ਗੁੜ?
ਕਿਲੋ ਹੋ ਕਿਲੋ ਸ਼ੋ
ਅੱਛਾ, ਕਿੱਲੋ ਗੁੜ, ਕਿੱਲੋ ਸੋ, ਹਨਾ।
ਗਰਮੀ ਹੈ, ਮੁੰਡਾ ਕਾੜਾ
ਗਰਮੀ ਹੈ ਤਾਂ ਗੱਲ ਹੈਗੀ ਹੈ, ਗਰਮੀ ਤਾਂ ਹੈਗੀ ਉਹ ਆਪਣਾ।
ਉਹ ਕਾੜਾ ਬਹੁਤ ਆ।
ਇੱਕੋ ਬੜਾ ਬਹੁਤ ਹੈ ਨਾ। ਤੁਸੀਂ ਤਾਂ ਨਹੀਂ ਹੁਣ ਜਾਣਾ ਫਿਰ ਕਿਤੇ ਨੂੰ?
ਹੈਂ?
ਤੁਸੀਂ ਤਾਂ ਨਹੀਂ ਜਾਣਾ ਉਰੀ ਹੋ ਤੁਸੀਂ ਹੁਣ?
ਮੈਂ ਤਾਂ ਉਹਦੇ ਮੈਨੂੰ ਵੀ ਉਹਦੇ ਕਰਕੇ ਰਹਿਣਾ ਪੈਣਾ।
ਮੈਂ ਸਮਝ ਗਿਆ ਤੁਹਾਡੀ ਗੱਲ। ਮੈਂ ਜੇ ਹੁਣ ਤਾਂ ਹੀ ਕਹਿੰਦਾ ਵੀ ਨਹੀਂ, ਮੈਂ ਕੈਂਸਲ ਕਰਾਂ ਉੱਧਰ ਜਾਣਾ। ਚਲੋ ਆਹ ਕੌਂ ਆ ਸਕਦੇ, ਗੱਲ ਸਹੀ ਠੀਕ ਹੈ।
ਕੌਣ ਇਹਦੇ ਪੈਰ ਲੱਗਣੇ ਨਾ ਨਰਮ ਹੁੰਦੇ, ਉਹਦੇ ਕਰਕੇ ਦੋ ਚਾਰ
ਕੌਵਾਂ ਨੂੰ ਵੀ ਦੇਖ ਲੈ, ਕਿਸੇ ਦੇ ਮੁਸਕਾ ਆ ਜਾਂਦਾ।
ਇਹਨਾਂ ਤੋਂ ਕੌਣ ਦਾ ਚੀਜ਼ ਮਸੀਂ ਦਿਖਦੀ ਹੈ।
ਹੂੰ,
ਚਲ ਕੋਈ ਨਹੀਂ, ਮੇਰੇ ਕੱਖ ਵੱਡੇ ਮੈਂ ਵਿਹਲੇ ਨਹੀਂ ਮੈਂ ਹੁਣ ਤੇ ਫਿਰ ਆਉਣਾ।
ਠੀਕ ਹੈ, ਠੀਕ ਹੈ, ਠੀਕ ਹੈ। ਬੈਠ ਜਾਓ ਤੁਸੀਂ ਫਿਰ, ਆਰਾਮ ਕਰੋ ਇੱਧਰ। ਚਾਹ ਕਹਿ ਦਿੰਦਾ ਜਿਵੇਂ ਹੁਣੇ ਕਹਿ ਦਿੰਦਾ ਚਾਹ ਨੂੰ ਤਾਂ। ਲਓ ਜੀ, ਹੁਣ ਉਹ ਤੋਂ ਬਾਅਦ ਵਿੱਚ ਆਪਾਂ ਹੁਣ ਮੱਝ ਦਾ ਤਾਂ ਹੋ ਗਿਆ ਕੰਮ ਜਿਹੜਾ ਹੋਣਾ ਤਾਂ ਉਹ ਠੀਕ ਠਾਕ।
ਨਾ ਮੱਝ ਦੀ ਪਾਲਟੀ ਤਾਂ ਰਹਿੰਦੀ ਆ ਜੀ।
ਉਹ ਪਾਰਟੀ
ਹਾਂ,
ਪਾਲਟੀ
ਤੰਦੇ ਨੂੰ ਕਿਆ ਯਾਰ,
ਮੁੱਦਾ
ਕਿਆ ਬੋੜੀ
ਕਿਆ ਹੱਦ ਹੋ ਗਈ।
ਨਾ ਨਾ ਖਤਮ ਕਰੋ, ਕੱਲ ਨੂੰ ਰੱਖੋ।
ਸੌਰੀ, ਮੁੱਕਣੀਆਂ ਨਹੀਂ ਪਾਰਟੀ। ਹਾਲ ਤੁਹਾਨੂੰ ਪਾਰਟੀ ਦਾ ਇੱਕ ਹੁਣ ਜਿਹੜੀ ਹੁਣ ਹੋਣੀ ਆ ਪਾਰਟੀ।
ਆਹੋ,
ਹਾਂ, ਇਹ ਕੱਟਾ ਬੱਛਾ ਸਾਨੂੰ ਆਮ ਆ ਦੇਖਣੇ ਨੂੰ, ਜਿਹੜਾ ਜਿਹੜਾ ਆਏ
ਚੌਂਕੀ ਚੜਾਵਾ ਚੜੀ ਜਾਵੇ।
ਹਾਂ, ਇਹਨੂੰ ਆਹ ਦੱਸ
ਬਾਈ। ਆਹ ਅਹ ਇਹੜੇ
ਆਹ
ਵੀ ਆਹ ਦੇਖੋ ਜੀ,
ਇੰਤਜ਼ਾਰ ਦੀਆਂ ਬਾਈ ਘੜੀਆਂ ਖਤਮ ਹੋਈਆਂ।
ਚੀਜ਼ ਮਾਸੜ ਦੀ ਹੈ ਜੀ।
ਇਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ।
ਹਾਂਜੀ
ਐਡਸੈਂਸ ਸਾਡਾ ਪਹੁੰਚ ਗਿਆ
ਉਹ
ਹਾਂਜੀ,
ਜਗਤ ਮਸੜ ਵਾਲਾ।
ਤੁਹਾਡੀ, ਮੈਂ ਤਾਂ ਕਹਿੰਦਾ ਦਲਵੀਰ ਦੇ ਵਿਆਹ ਦੀ ਚਿੱਠੀ ਆ।
ਬਾਕੀ ਤੁਸੀਂ ਆਹ ਐਡਰੈਸ ਵੀ ਆਹ ਦੇ ਗੁਰਤੇਜ ਸਿੰਘ।
ਓ
ਉਹ ਤੁਹਾਡੀ ਐਡਸੈਂਸ ਮਰਨ ਵੇਲੀ ਇਹ ਤਾਂ ਟੈਲ ਲੱਗਦੀ ਰੰਗ ਹੁੰਦਾ, ਤੁਸੀਂ ਤਾਂ ਹੋਰੇ ਕੁਝ ਕਰਤਾ। ਉਹ ਇਹਦਾ ਅਗਲੇ ਬਗਲ ਵਧਾਈਆਂ ਹੋ ਗਈਆਂ, ਵਧਾਈਆਂ ਹੋ ਗਈਆਂ, ਤੁਸੀਂ ਤਾਂ ਐਡਸੈਂਸ ਗਏ ਤਾਂ ਆ ਗਏ।
ਉਹ ਵਿਆਹ ਦੀ ਚਿੱਠੀ ਵਾਲੀ ਮੇਰੀ ਗੱਲ ਆ ਗਈ। ਨਹੀਂ ਵੀ ਮੈਂ ਜਿਹੜਾ ਪੜ੍ਹ ਲਿਆ ਸਾਹਮਣੇ, ਹੁਣ ਮੈਂ ਗਲਤ ਨਹੀਂ ਦਾ।
ਅੱਛਾ, ਮੈਨੂੰ ਤਾਂ ਐਂ ਲੱਗਾ ਵੀ ਚਿੱਠੀ ਦਿਖਾਉਂਦਾ ਜੀ।
ਉਹ ਉਹਦੇ ਪਰ ਲਿਖਿਆ ਵਾ ਹੁੰਦਾ ਸਹਿ ਚਿੱਠੀ,
ਹਾਂ ਹੈ
ਅੱਛਾ ਚਲ ਉਹ ਵੀ ਤਾਂ ਦੂਰ ਨਹੀਂ ਟਾਈਮ, ਉਹ ਵੀ ਟਾਈਮ ਦੂਰ ਨਹੀਂ ਜੀ।
ਇਹਦੇ ਪਰ ਲਿਖਿਆ ਵਾ ਇਹ ਗੂਗਲ ਐਡਸੈਂਸ। ਇਹ ਸਾਡੇ ਜਗਤ ਮਾਸੜ ਵਾਲਾ ਜਿਹੜਾ ਚੈਨਲ ਆ ਮੇਰੇ ਵੱਡੇ ਭਾਈ ਦਾ, ਬਈ ਉਹਦਾ ਭਾਈ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ।
ਇਹ ਤਾਂ ਮਾਸੜ ਕੀ ਨਹੀਂ ਪਾਲਟੀ ਹੋ ਗਈ।
ਇਹ ਆ ਗਿਆ ਲਿਖ ਕੇ ਜੀ ਗੁਰਤੇਜ ਸਿੰਘ, ਵਿਲੇਜ ਮਾਲਾ, ਝੱਲੀਆਂ ਖੁਰਦ। ਜਿੰਨਾ ਕੁ ਮੈਂ ਉਹਦੇ 'ਚ ਭਰਿਆ ਤਾਂ ਸਾਰਾ ਐਡਸੈਂਸ ਦੇ ਵਿੱਚ ਉਹ ਸੇਮ ਐਡਰੈਸ ਇੱਥੇ ਆ ਗਿਆ ਘੁੰਮ ਕੇ।
ਹੁਣ ਲਾਈਏ ਫੋਨ ਕਿ ਰਹਿਣ ਦੀ?
ਕਿਹਨੂੰ
ਲਾ ਲਾ ਮਾਸੜ ਨੂੰ ਫੋਨ ਲਾ ਵੀ।
ਉਹਨੂੰ ਕਾਹਤੇ ਲਾਉਣਾ?
ਛੇੜਨਾ ਹੀ ਉਹਨੂੰ।
ਪਾਲਟੀ ਮਾਸੜ ਕੀ ਨਹੀਂ ਹੋ ਗਈ ਜੀ?
ਉਹ ਹਾਂ ਯਾਰ ਪਾਰਟੀ ਦਾ ਹੈ।
ਇਹਦੇ ਪਿੱਛੇ ਤਾਂ ਪਤਾ ਨਹੀਂ ਦੁਨੀਆ ਕਿੱਥੇ ਕਿੱਥੇ ਧੱਕੇ
ਫੋਨ ਤਾਂ ਲਾਉਣਾ ਪੈਣਾ।
ਲਓ ਜੀ,
ਖਾਂਦੀ ਆ ਜੀ।
ਹੂੰ ਅੱਛਾ
ਹੁਣ ਸਪੀਕਰ ਔਨ ਕਰ ਦੇਣਾ।
ਬਸ ਠੀਕ ਆ।
ਲੱਗ ਗਿਆ।
ਹਾਂ, ਹੈਲੋ, ਸਤਿ ਸ਼੍ਰੀ ਅਕਾਲ ਜੀ।
ਕਿਆ ਕਹਿੰਦਾ?
ਸਤਿ ਸ੍ਰੀ ਅਕਾਲ ਜੀ।
ਬਾਈ ਤੁਹਾਡਾ ਐਡਸੈਂਸ ਆਇਆ ਹੋਇਆ ਜੀ।
ਕਿਹਦੇ ਕੋਲ ਆਇਆ ਜੀ?
ਇਹ ਜੱਗੇ ਕੋਲ ਆਇਆ ਜੀ।
ਪੰਡਤ ਕੋਲ ਆ ਗਿਆ ਵੀ ਪਹਿਲਾਂ ਹਵਨ ਕਰਾਉਣਾ ਪੈਣਾ।
ਆ ਪੰਡ ਪੰਡਤ ਪੰਡ ਪੰਡਤ ਕੋਲ ਆ ਗਿਆ, ਇਹ ਕਹਿੰਦਾ ਸਰਾਧ ਆ।
ਚੌਂਕੀ ਚੜਾਵਾ ਮਨਜ਼ੂਰ ਹੋ ਗਈ।
ਸਾਧ ਬਾਈ ਮਨਾ ਲੂਗੇ ਸਾਧ, ਮੱਥਾ ਟੇਕ ਲੂਗੇ ਪੰਡਤ ਨੂੰ ਯਾਰ।
ਹਾਂ, ਅੱਛਾ,
ਠੀਕ ਹੈ।
ਹਾਂ ਫੇਰ ਠੀਕ ਆ, ਫੇਰ ਠੀਕ ਆ।
ਹਾਂ
ਸਗਨਾਂ ਦਾ ਕੰਮ ਹੋ ਗਿਆ, ਪੰਡਤ ਦੇ ਹੱਥ ਲੱਗ ਗਏ, ਇਹ ਤਾਂ ਬਹੁਤ ਕਰਮਾਂ ਵਾਲਾ।
ਹਾਂ, ਇਹ ਸਾਡੇ ਉਰੇ ਭਾਰੀ ਪੈ ਗਿਆ। ਅੱਛਾ ਠੀਕ ਹੈ ਜੀ। ਨਾ ਹੁਣ ਕਰਨਾ ਕਿਆ ਜੀ ਇਹਦਾ?
ਮੁੱਦੇ ਦੀ ਗੱਲ ਭਰਾ।
ਮੋੜਦੀ ਹੈ ਕਿ ਵੀ ਕੋਈ ਕਰਨਾ?
ਜਿਹੜਾ ਕੁਛ ਮਰਜ਼ੀ ਦਲਵੀਰ ਨੂੰ ਕਹਿ ਦੋ, ਦਲਵੀਰ ਜਿਹੜਾ ਕੋਈ ਮਰਜ਼ੀ ਫੜ ਲਿਆਵੇ ਜਾ ਕੇ।
ਵਾਹ ਜੀ ਵਾਹ, ਪਨੀਰ ਵਾਲੇ ਪਕੌੜਿਆਂ
ਚੱਲ ਦਲਵੀਰ
ਇਹ ਤਾਂ ਉਹੀ ਗੱਲ ਹੋ ਗਈ, ਜਿਹੜਾ ਬੋਲੂ ਇਹ ਗੁੱਡਾ
ਲਈ ਆਫਰ ਆ।
ਕਿੱਡੇ
ਖੋਲੂ।
ਲੈ ਸੱਚੀ ਗੱਲ ਆ,
ਨਾ ਨਾ ਠੀਕ ਆ, ਠੀਕ ਆ ਮਾਸੜ, ਤੇਰਾ ਭਾਈ ਐਡਸੈਂਸ ਪਹੁੰਚ ਗਿਆ।
ਵਧਾਈਆਂ ਹੋ ਗਈਆਂ ਤੈਨੂੰ।
ਫੜ ਕੇ ਲਿਆਉਂਦਾ, ਮੇਰਾ ਨਾਮ ਲਿਖਾ ਕੇ ਲਿਆਵੇ, ਮੈਂ ਆਉਣਾ ਘੰਟੇ ਘੰਟੇ ਤੱਕ ਤੁਹਾਡੇ ਕੋਲ।
ਹਾਂ, ਜਿਆਦਾ ਆ ਗਿਆ ਦੱਸ ਹੀ ਤੈਨੂੰ ਦੁੱਬ ਦੇਣੀ ਆ।
ਕਾਲੇ ਦੀ ਮਸ਼ੀਨ ਇੱਧਰ ਨਿਕਲਣ ਲੱਗੀ ਆ। ਹਾਂ, ਡੁੱਬ ਮੈਂ ਟੰਗ ਦਿਓ, ਭੰਗੜਾ ਪਾ ਲੈਣਾ ਆਪਾਂ ਨੇ ਫੇਰ ਘੜੀ ਕੁ।
ਹਾਂ ਬਸ ਠੀਕ ਆ, ਲਾਈਵ ਹੋਣਾ।
ਲਾਈਵ ਹੋ ਜੂਗੇ ਲਾਈਵ?
ਹਾਂ, ਲਾਈਵ ਸਾਰਾ ਪਹਿਲਾਂ ਭੁੱਲ ਗਿਆ ਯਾਰ ਤੁਹਾਨੂੰ, ਮੈਂ ਹੋਰੇ ਕਹਿੰਦਾ ਲਾਈਵ ਹੋਣਾ।
ਨਹੀਂ ਨਹੀਂ, ਉਰੀ ਹੋਊਗੇ, ਐਡਸੈਂਸ 'ਤੇ ਨੱਚੂਗੇ ਨਾਲੇ।
ਅੱਜ ਉਹ ਅੱਜ ਤਾਂ ਤੈਨੂੰ ਸਵੇਰ ਦੇ ਨੇ ਨਹੀਂ ਦੇਖਿਆ, ਤੂੰ ਹੈ ਕਿੱਥੇ ਆ?
ਮਾਸੜ, ਇਹ ਤਾਂ ਢੋਲੀ ਮੰਗਾ ਰਹੇ ਆ ਰਿਹਾ ਢੋਲੀ
ਦਿਖੂੰਗਾ ਚਾਰ ਕੁ ਵਜੇ ਦਿਖੂੰਗਾ।
ਸਾ ਸਾ
ਉਹ ਸੀਪੇ ਨੇ ਢੋਲੀ ਮੰਗਾ ਲਿਆ।
ਢੋਲੀ ਆ ਰਿਹਾ।
ਬਸ ਠੀਕ ਹੈ, ਠੀਕ ਹੈ, ਨਾਲ ਅਸੀਂ ਸਾਰੇ ਢੋਲਕੀ ਆਪੇ
ਉਹ ਮਾਸੜ ਸੁਣ ਤਾਂ ਲੈ, ਸਾਨੂੰ ਤਾਂ ਐਂ ਤਾਂ ਕਿਤੇ ਅਮਰੀਕਾ ਨੂੰ ਚੜ ਗਿਆ ਐਡਸੈਂਸ ਲੈਣ।
ਚਾਹੀਦਾ ਹੈਗਾ ਯਾਰ। ਐਡ ਐਡਰੈਸ ਅਜਾ ਐਡਲੈਸ ਜਿਹਾ ਆਉਂਦਾ।
ਐਡਵਾਂਸ
ਐਡਲੈਂਸ
ਓਏ ਮਾ- ਮਾਸੜ, ਐਡਲੈਸ ਸਾਈਕਲ ਲੈ ਗਿਆ ਜੀ ਕਿਤੇ।
ਐਟਲਸ
ਉਹ ਯਾਰ ਹੁਣ ਨੀ ਕੋਈ ਬੋਲ ਉਹਦਾ, ਕੰਡ ਬਾਲ ਲੜਦੀ ਹੈ ਤਾਂ ਇੱਕ ਜੀਭ ਆ
ਕੰਡ ਨਹੀਂ ਲੜਦੀ, ਕੰਡ ਐਡਸੈਂਸ ਦੀ ਲੜਦੀ ਆ।
ਪੁੱਛ ਇਹਨੂੰ ਕਿਆ ਲਿਆਈਏ ਹੁਣ, ਠੰਡਾ ਠੰਡਾ ਲਿਆਈਏ ਕੁਛ।
ਹੁਣ ਕਿਆ ਲਈ ਆ ਭਾਈ?
ਜਿਹੜਾ ਕੋਈ ਮਰਜ਼ੀ ਫੜ ਲਿਓ ਬਾਈ ਜਾ ਕੇ।
ਆ ਦੇ, ਠੀਕ ਆ, ਬਸ ਕੱਟ ਦੇ ਫੋਨ।
ਚੱਲ ਬਸ ਠੀਕ ਆ, ਬਸ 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 ਬਸ
ਆਹੀ ਆਹੀ ਸਲਾਹ ਲੈਣੀ ਦੀ ਤੇ ਜ਼ਿਆਦਾ ਤਾਂ।
ਠੀਕ ਆ, ਓਕੇ, ਤੇਰੀ ਜ਼ਿੰਮੇਵਾਰੀ ਹੈ, ਤੈਨੂੰ ਪਾਵਰ ਟਾਉਣੀ ਦਿੱਤੀ ਵੀ ਆ।
ਬਾਬਰ ਬਟਰ
ਬਚਾ
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਨਹੀਂ ਤੇਰੇ ਕਰਾ।
ਚੀਫ ਸੈਕਟਰੀ ਹੈ।
ਠੀਕ ਹੈ ਠੀਕ ਹੈ। ਲਓ ਜੀ ਲਓ ਜੀ ਆ ਗਿਆ।
ਲਓ ਜੀ,
ਪਹਿਲਾਂ ਵੀ ਮੈਂ ਤੁਹਾਨੂੰ ਦੱਸਦਾ, ਲੈ ਵੀ ਬਿੰਦਰ ਮਾੜਾ ਜਿਹਾ ਫੜ ਕੈਮਰੇ ਨੂੰ, ਮੈਂ ਮਾੜਾ ਹੁਣ ਤੁਹਾਨੂੰ ਇੱਕ ਉਹ ਦੱਸਦਾ ਇਹਦੀ ਉਹ
ਸਮਝਾ ਬਾਈ, ਸਮਝਾ
ਵਿਚਲੀ ਗੱਲ।
ਇਹਦੇ ਉੱਪਰ ਨਾ ਚੱਕਰ ਕੀ ਹੋ ਗਿਆ ਸੀ, ਇਹਦੇ ਉੱਪਰ ਲਿਖਿਆ ਵਾ ਇਨਕੰਪਲੀਟ ਐਡਰੈਸ।
ਇੱਧਰ। ਹੂੰ,
ਇਹਨੂੰ ਆਏ ਨੂੰ ਤਾਂ ਦੋ ਦਿਨ ਹੋ ਗਏ, ਪਰ ਇਹ ਉੱਥੇ ਹੀ ਘੁੰਮੀ ਜਾ ਰਿਹਾ ਸੀਗਾ,
ਉਹਨਾਂ ਨੂੰ ਐਡਰੈਸ ਨਹੀਂ ਪਤਾ ਲੱਗਿਆ।
ਐਡਰੈਸ ਨਹੀਂ ਪਤਾ ਲੱਗਿਆ ਹੈਗਾ, ਕਿਉਂਕਿ ਜਿਹੜਾ ਆਪਸ਼ਨ ਆ ਉਹਦੇ ਵਿੱਚ ਸਨ ਆਫ the option ਹੈ ਨਹੀਂ ਉਹਦੇ ਵਿੱਚ, ਜਿਹੜਾ ਆਪਾਂ ਐਡਸੈਂਸ ਦੀ ਜਦੋਂ ਬਣਾਉਂਦੇ ਆ।
ਠੀਕ ਹੈ ਜੀ,
ਪਰ ਇਹ ਚੀਜ਼ ਦੀ ਵੇਟ ਆ ਨਾ ਜਿਹੜੇ ਲੋਕ ਕਰਦੇ ਆ, ਮੈਂ ਦੇਖਿਆ ਵੀ ਜਿਹੜੇ ਆਏ ਹਾਏ ਮੈਂ ਦੇਖੋ ਆਪਣੇ ਹੈਂ ਹਾਂ ਇਹ ਗੱਲ ਹੈਗੀ ਹੈ।
ਉਹਨਾਂ ਨੂੰ ਪਤਾ। ਹਾਂ, ਮੈਂ ਕਰੀ ਆ ਜੀ, ਮੈਂ ਕਰੀ ਆ, ਮੈਨੂੰ ਤਾਂ ਪਤਾ ਜੀ। ਹਾਂ,
ਜਦੋਂ ਸਾਡਾ ਚੈਨਲ ਦਾ ਸੁੱਖੋ ਭੈਣ ਜੀ ਵਾਲਾ, ਮੈਂ ਉਹਦੇ ਵਿੱਚ ਫਿਰ ਆਪਣੀ ਵਾਈਫ ਦਾ ਨਾਮ ਲਿਖਣਾ ਸੀ ਸੁਖਵੀਰ।
ਹਾਂਜੀ ਹਾਂਜੀ,
ਇੱਥੇ ਆ ਕੇ ਇੱਕ ਤਾਂ ਚੱਕਰ ਹੋਰ ਹੈ, ਜਦ ਨੂੰ ਨਾ ਜਿਹੜੇ ਆਪਣੇ ਪੋਸਟ ਆਫਿਸ ਦੇ ਵਿੱਚ ਮੁਲਾਜ਼ਮ ਹੈ, ਜਦ ਨੂੰ ਉਹਨੂੰ ਪਿੰਡ ਦਾ ਪਤਾ ਲੱਗਦਾ ਕਿਹੜਾ ਬੰਦਾ ਕਿੱਥੇ ਹੈਗਾ, ਕਿੱਥੇ ਦਾ ਕਿਤੇ, ਐਨੇ ਨੂੰ ਉਹਨੂੰ ਬਦਲ ਦਿੰਦੇ ਆ ਕਿਤੇ ਨਾ ਕਿਤੇ,
ਹਾਂ
ਹਾਂ, ਲੋਕਲ ਨਹੀਂ ਹੈਗਾ ਬੰਦਾ।
ਹਨਾ?
ਹਾਂ,
ਉਹ ਬਦਲ ਹੋ ਜਾਂਦਾ, ਉਹਦੇ ਕਰਕੇ ਫਿਰ ਟਾਈਮ ਦਾ ਮਤਲਬ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਘੁੰਮ ਕੇ ਗਿਆ ਹੋਊਗਾ,
ਪਤਾ ਨਹੀਂ।
ਹੂੰ।
ਉਹਨੇ ਤਾਂ ਆਪਣੇ ਵੱਲ ਤੇ ਕਾਟੀਆਂ ਮਾਰਤੀਆਂ, ਮੋੜਨ ਲੱਗਿਆ ਤਾਂ ਪਿੱਛੇ।
ਵੀ ਗਲਤ ਐਡਰੈਸ ਆ।
ਹਾਂ, ਮੇਰੇ ਤਿੰਨ ਇਕੱਠੇ ਆਏ, ਤਿੰਨ ਤਿੰਨ ਐਡਸੈਂਸ ਇਕੱਠੇ ਆਏ ਤੇ
ਅੱਛਾ ਜੀ।
ਨਹੀਂ, ਜੇ ਹੁਣ ਵਾਪਸ ਮੋੜ ਦਿੰਦੇ ਇਹ, ਫਿਰ ਕਿੰਨੀ ਦੇਰ ਬਾਅਦ ਆਉਂਦਾ ਫਿਰ?
ਹਾਂ, ਫਿਰ ਉਹਨਾਂ ਨੇ ਦੁਬਾਰੇ ਫਿਰ ਮੈਂ ਅਪਲਾਈ ਕਰਨਾ ਤੇ ਇੱਧਰ ਤੋਂ ਇਹਨਾਂ ਰੀ ਅਪਲਾਈ ਦਾ ਆਪਸ਼ਨ ਆਉਂਦਾ ਹੁੰਦਾ ਵਿੱਚ ਵੀ ਜੇ ਤੁਹਾਡੇ ਕੋਲ ਨਹੀਂ ਪਹੁੰਚਿਆ, ਤੁਹਾਡੇ ਐਡਰੈਸ 'ਤੇ ਰੀ ਅਪਲਾਈ ਕਰੋ।
ਅੱਛਾ। ਅੱਛਾ।
ਵੀ ਉਹਨਾਂ ਨੂੰ ਵੀ ਪਤਾ ਹੈ ਵੀ ਜਿਹੜੀ ਭਾਰਤ ਸਰਕਾਰ ਹੈਗੀ ਆ, ਵੀ ਉਹਨਾਂ ਦੇ ਜਿਹੜਾ ਇਹ ਸਿਸਟਮ ਹੈ ਹੁਣ ਇਹਦੇ ਵਾਲਾ ਆਹ ਪੋਸਟ ਆਫਿਸ ਵਾਲਾ ਵੀ ਡਾਵਾਂ ਡੋਲ ਦੇ ਵਿੱਚੇ ਚੱਲਦਾ ਹੁਣ, ਕਿਉਂਕਿ ਇਹ ਮੋਦੀ ਨੇ ਮੈਨੂੰ ਲੱਗਦਾ ਵੇਚ ਬੂਚ ਦੇਣਾ ਇਹ ਹੁਣ,
ਹਾਂ, ਪੋਸਟ। ਹੂੰ ਹੂੰ ਹੂੰ। ਨਹੀਂ, ਇਹ ਵਾਪਸ ਚੱਲ ਜਾਂਦਾ ਫਿਰ ਦੋ।
ਇਹਨੇ ਵਾਪਸ ਚਲੇ ਜਾਣਾ ਤਾਂ ਹਨਾ
ਨਹੀਂ ਨਹੀਂ, ਉਹ ਤਾਂ ਠੀਕ ਆ, ਫਿਰ ਵਾਪਸ ਉੱਥੇ ਤੇ ਇੱਕ ਹੋਰ ਬਣ ਕੇ ਆਉਣਾ ਤਾਂ
ਉੱਥੇ ਤੇ ਫਿਰ ਨਵੇਂ ਪਿੰਨ ਗੱਲ ਬਣ ਕੇ ਆਉਣਾ ਤਾਂ ਇੱਧਰ ਤੇ ਅਪਲਾਈ ਕਰਨਾ ਤਾਂ ਆਪਾਂ ਨੇ।
ਫਿਰ ਤਾਂ। ਅੱਛਾ,
ਨਵਾਂ ਇਹਦਾ ਖਤਮ ਹੋ ਗਿਆ ਸਮਝ, ਨਵਾਂ ਤੇ
ਹਾਂ,
ਇਹਦਾ ਖਤਮ ਆ।
ਬਣਨਾ ਤਾਂ।
ਇਹਨੇ ਫਿਰ ਖਤਮ ਹੋ ਜਾਣਾ ਤਾਂ ਜਦੋਂ ਅਪਲਾਈ ਕਰਨਾ ਤਾਂ।
ਠੀਕ ਠੀਕ ਠੀਕ।
ਮੇਰੇ ਕਿਤੇ ਰਸਤੇ ਦੇ ਵਿੱਚ ਰੁਲੇ ਵੇ ਤੇ ਉਹ ਪਹੁੰਚਣ ਨਹੀਂ, ਉਹ ਵਿਚਾਲੇ ਉਹ ਮੈਂ ਨਵਾਂ ਅਪਲਾਈ ਕਰਨਾ, ਤਿੰਨ ਇਕੱਠੇ ਇੱਕੋ ਚੈਨਲ ਤੇ ਤਿੰਨ ਆਏ ਤੇ ਮੈਨੂੰ ਇਕੱਠੇ ਹੀ।
ਹੂੰ ਹੂੰ ਹੂੰ
ਅੱਛਾ ਜੀ।
ਉਹ ਵੀ ਮੈਂ ਜਾ ਕੇ ਪੋਸਟ ਆਫਿਸ ਦੇ ਵਿੱਚ ਬੰਦੇ ਨਾਲ ਗੱਲ ਕੀਤੀ, ਪਰ
ਹੂੰ।
ਜਿਹੜਾ ਹੁਣ ਫਿਰ ਜਦ ਸਾਨੂੰ ਤਿੰਨ ਆ ਗਏ ਤੇ ਜੀ, ਜਿਹੜਾ ਕੋਡ ਤਾਂ ਫਿਰ ਅਲੱਗ ਅਲੱਗ ਆਏ ਹੁਣ।
ਹਾਂ ਸਾਰਿਆਂ ਤੇ ਅਲੱਗ-ਅਲੱਗ ਕੋਡ ਤਾ।
ਉਹ ਤਾਂ ਫਿਰ ਅਲੱਗ ਅਲੱਗ
ਉਹ ਭਰਿਆ ਕਿਹੜਾ ਜੀ
ਫਿਰ ਹੁਣ ਇੱਕ ਚੀਜ਼
ਆਉਣਾ ਨਾ।
ਤੁਸੀਂ?
ਹੁਣ ਸੁਣ, ਉਹੀ ਤਾਂ ਚਾਂਸ ਹੁੰਦੇ ਆ, ਇਹ ਵੀ ਚਾਂਸ ਹੁੰਦੇ ਆ।
ਹਾਂਜੀ।
ਉਹਦੇ ਵਿੱਚ ਆਪਸ਼ਨ ਹੁੰਦੀ ਆ ਜਦੋਂ ਆਪਾਂ ਨੇ ਐਡਸੈਂਸ ਦਾ ਵੈਰੀਫਾਈ ਕਰ, ਐਡਰੈਸ ਵੈਰੀਫਾਈ ਵਾਸਤੇ ਹੁੰਦਾ ਇਹ ਮੇਨ ਐਡਸੈਂਸ ਦਾ ਜਿਹੜਾ ਕੰਮ ਹੈ ਨਾ।
ਹੂੰ। ਹੂੰ।
ਇਹਨੇ ਕੀ ਕਰਨਾ, ਜੇ ਮੈਂ ਇੱਕ ਵਾਰ ਪਾਤਾ ਉਹ ਗਲਤ ਨਿਕਲ ਗਿਆ, ਠੀਕ ਹੈ ਨਾ, ਉਹਨੇ ਕਹਿਣਾ ਦੋ ਚਾਂਸ ਰਹਿ ਗਏ ਤੁਹਾਡੇ ਕੋਲ ਹੋਰ।
ਹਾਂ। ਹੂੰ।
ਉਹਦੇ ਬਾਅਦ ਅਗਲਾ ਪਾਤਾ, ਜੇ ਉਹ ਵੀ ਗਲਤ ਨਿਕਲ ਗਿਆ, ਉਹਨੇ ਕਹਿਣਾ ਫੇਰ ਚਾਂਸ ਆ।
ਹੂੰ।
ਜੇ ਲਾਸਟ ਵਾਲਾ ਮੈਨੂੰ ਪਤਾ ਵੀ ਹੁਣ ਆਹੀ ਹੈ ਮੇਰਾ, ਉਹਦੇ ਵਿੱਚ ਤੇ ਮੇਰੇ ਤੇ ਇੱਕ ਨੰਬਰ ਗਲਤ ਪੈ ਗਿਆ,
ਹੂੰ। ਨਹੀਂ।
ਭੁੱਲ ਜਾਓ, ਫਿਰ ਐਡਸੈਂਸ ਨਵੀਂ ਬਣਾਉਣੀ ਪੈਣੀ ਹੈ।
ਹੂੰ। ਅੱਛਾ ਜੀ।
ਵੀਹ ਪੰਗੇ। ਉਹ ਜਿੰਨੇ ਦਿਨ ਦੀ ਐਡ ਹੈ, ਮੰਨ ਲਓ ਤਿੰਨ ਮਹੀਨੇ ਬਾਅਦ ਮੇਰੇ ਆਏ ਤੇ
ਐਡਾ ਪੰਗਾ। ਹੂੰ
ਹੂੰ।
ਤਿੰਨ ਮਹੀਨੇ 'ਚ ਮੇਰੇ ਕੋਲ ਪੱਚੀ ਸੌ ਡਾਲਰ ਇਕੱਠਾ ਹੋ ਗਿਆ ਤਾ, ਮੇਰਾ ਪੱਚੀ ਸੌ ਡਾਲਰ ਵੀ ਜਾਣਾ ਤਾ।
ਹੂੰ।
ਹੂੰ।
ਅੱਛਾ ਜੀ।
ਇੱਕਣਾ ਹੁੰਦਾ ਹੈ, ਇਹ ਬਹੁਤ ਸਾਵਧਾਨੀ ਦਾ ਕੰਮ ਹੈ ਇਹ। ਇਹਦੀ ਵੇਟ ਕਰਦੇ ਨੇ ਜਿਹੜੇ ਲੋਕ ਪਿਛਲੇ ਦੋ ਦੋ ਤਿੰਨ ਤਿੰਨ ਸਾਲ ਤੋਂ ਲਗਾਤਾਰ YouTube ਦੇ ਉੱਪਰ ਬਹੁਤ ਵਧੀਆ ਵਧੀਆ ਵੀਡੀਓ ਬਣਾ ਕੇ ਪਾਉਂਦੇ ਨੇ, ਹਨਾ, ਉਹਨਾਂ ਦੇ ਵਿਊ ਹੈ ਪੰਜਾਹ, ਸੌ, ਡੇਢ ਸੌ ਵਿਚਾਰਿਆਂ ਦਾ ਪਤਾ ਨਹੀਂ ਕਿਆ ਕਦੋਂ ਕਦੋਂ ਤੁੱਕਾ ਲੱਗ ਸਕਦਾ ਆਪਣਾ।
ਮਿਹਨਤ ਬਹੁਤ ਕਰਦੇ ਹਾਂ।
ਜੇ ਮਤਲਬ ਜੇ ਕੋਈ ਇਹੋ ਜਿਹਾ ਬੰਦਾ ਦੇਖਦਾ ਹੋਇਆ ਤਾਂ ਹਿੰਮਤ ਨਹੀਂ ਹਾਰਨੀ।
ਨਹੀਂ
ਹਾਂ
ਲੱਗੇ ਰਹੋ।
ਬਾਈ, ਵਿਊ ਆ ਕਿ ਜਿਹਦੀ ਐਵਰੇਜ ਜ਼ਿਆਦਾ, ਜਿਹਦੇ ਜ਼ਿਆਦਾ ਵਿਊ ਉਹਨੂੰ ਮਿਲਦਾ, ਵੀ ਕਿਆ ਚੱਕਰ ਆ ਇਹ?
ਮਹਾਰਾਜ, ਮਹਾਰਾਜ ਗੱਲ ਸੁਣੋ, ਜਦੋਂ ਤੁਹਾਡਾ ਵਿਊ ਹੋਊਗਾ, ਲੱਕ ਲੁੱਕ ਨਹੀਂ ਹੈਗਾ, ਤੁਹਾਡਾ ਵਿਊ ਆਉਣਾ ਜਿਹੜਾ ਵਿਊ ਦੇ ਹਿਸਾਬ ਨਾਲ ਤੁਹਾਡੀ ਐਵਰੇਜ।
ਕਿ ਕਿਸਮਤ ਇਲਾਕਾ। ਹਾਂ ਹਾਂ।
ਹੁਣ ਮੰਨ ਲਓ ਵੀ ਤੁਸੀਂ ਇੱਕ ਦਸ ਮਿੰਟ ਦੀ ਵੀਡੀਓ ਪਾਤੀ, ਉਹਦੇ ਵਿੱਚ ਵਿਊ ਸ਼ੋ ਹੋ ਗਿਆ ਤੁਹਾਡਾ ਦਸ ਹਜ਼ਾਰ, ਜਿਹਦੀ ਐਵਰੇਜ ਦੇਖੀ ਵੀ ਇੱਕ ਮਿੰਟ ਜਾਂ ਤਿੰਨ ਮਿੰਟ ਜਾਂ ਪੰਜ ਮਿੰਟ, ਉਹ ਐਵਰੇਜ ਪਰ ਮੇਨ ਹੈ ਗੱਲ ਕੱਢਦੀ ਆ ਕੇ ਵੀ ਤੁਹਾਡੀ ਵੀਡੀਓ ਨੂੰ ਜੇ ਬੰਦਾ ਦੇਖਣ ਲੱਗਦਾ ਏ, ਕਿੰਨੀ
ਹੂੰ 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 ਹੂੰ। ਅੱਛਾ।
ਤਾਂ ਮਿੰਟ ਕਦ।
ਇੰਟਰਸਟ ਗੱਲ ਦੇਖ ਰਿਹਾ।
ਹੂੰ।
ਹਾਂ
ਇੱਕ ਬੰਦੇ ਨੇ ਦਸ ਮਿੰਟ ਦੇਖ ਲੈਣੀ ਆ,
ਹਾਂ।
ਇੱਕ ਨੇ ਪੰਜ ਦੇਖ ਲਈ।
ਇੱਕ ਨੇ ਪੰਜ ਦੇਖ ਲੈਣੀ ਆ,
ਇੱਕ ਨੇ ਦੋ ਮਿੰਟ ਬਾਅਦ ਸਕਿਪ
ਉਹ
ਇੱਕ ਇੱਕ ਹਾਂ
ਕਰਤਾ।
ਸੱਤ ਦੀ ਰਹਿ ਗਈ, ਉਹ ਸੱਤ ਦੀ ਰਹਿ ਗਈ, ਪੰਦਰਾਂ ਹੋ ਗਈ।
ਉਹ ਸੱਤ ਐਂ ਹੋ ਗਿਆ। ਹਾਂ,
ਹਾਂ।
ਉਹ ਸੱਤ ਦੀ ਰਹਿ ਗਈ।
ਅੱਛਾ।
ਐਕਣਾ ਦਾ ਸਾਰਿਆਂ ਦਾ ਕਾਊਂਟਿੰਗ ਕਰਕੇ ਤੁਹਾਡੀ
ਹਾਂ, ਐਂ ਕੋਡ।
ਹਾਂ।
ਐਵਰੇਜ ਕਿੰਨੀ ਹੈ।
ਅੱਛਾ।
ਅੱਛਾ, ਇਹਦੇ ਵਿੱਚ ਕੱਲ੍ਹ ਨੂੰ ਇਹ ਜ- ਜਿਹੜੀ ਫੰਡ ਆਉਂਦੇ ਨੇ ਉਹ ਵੀ ਇਸ ਅਕੋਰਡਿੰਗ ਹੀ ਆਉਂਦੇ ਨੇ।
ਹੂੰ
ਮੰਨ ਲਓ ਵੀ ਦਸ ਮਿੰਟ ਦੀ ਵੀਡੀਓ, ਉਹਦੇ ਵਿੱਚ ਤੁਹਾਡਾ ਜੇ ਪੰਜ ਮਿੰਟ ਦਾ ਐਵਰੇਜ ਵੀ ਆਉਂਦਾ ਤਾਂ ਬੈਸਟ ਹੈ।
ਹੂੰ ਹੂੰ।
ਠੀਕ ਹੈ ਨਾ? ਉਸੇ ਤਰੀਕੇ ਨਾਲ ਹੁਣ ਆਪਾਂ ਤੀਹ ਤੀਹ ਮਿੰਟ ਦੀ ਵੀਡੀਓ ਪਾ ਦਿੰਦੇ ਹਾਂ, ਦਸ ਦਾ ਹੀ ਐਵਰੇਜ ਆ ਜਾਂਦੀ ਹੈ, ਤਾਂ ਤੁਹਾਡਾ ਮਤਲਬ ਬੈਸਟ ਵਿਊ ਦੇ ਵਿੱਚ ਆ।
ਹੂੰ। ਹਾਂ।
ਕਹਿਣ ਦਾ ਭਾਵ ਜੇ ਉਹ ਪੰਦਰਾਂ ਪਰ ਚਲੇ ਜਾਵੇ ਐਵਰੇਜ ਵਿਊ, ਤਾਂ ਜਿਵੇਂ ਮੰਨ ਲਓ ਵੀ ਦਸ ਹਜ਼ਾਰ ਵਿਊ ਹੋ ਗਿਆ, ਆਪਾਂ ਇੱਕ ਫੋਰ ਐਗਜ਼ਾਮਪਲ ਗੱਲ ਕਰ ਲੈਂਦੇ ਹਾਂ ਵੀ ਜੇ ਦਸ ਹਜ਼ਾਰ ਵਿਊ ਹੋ ਗਿਆ ਅਤੇ ਤੁਹਾਡੀ ਐਵਰੇਜ ਵਿਊ ਹੈਗਾ ਦਸ, ਤਾਂ ਤੁਹਾਨੂੰ ਪੱਚੀ ਤੋਂ ਤੀਹ ਡਾਲਰ ਹੈ।
ਹੂੰ। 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 ਹੂੰ।
ਜੇ ਉਹੀ ਪੰਦਰਾਂ ਹੋ ਜਾਵੇ,
ਹੂੰ। ਹੂੰ। ਉਨੀ ਜ਼ਿਆਦਾ ਵੱਧ ਜਾਣੀ।
ਪੰਜਾਹ ਡਾਲਰ ਹੋ ਜਾਣੇ ਤੁਹਾਡੇ।
ਹਾਂ।
ਜੇ ਉਹੀ ਪੰਦਰਾਂ ਹੋ ਜਾਵੇ, ਦਸ ਹਜ਼ਾਰ ਵਿਊ ਪਰ ਪੰਦਰਾਂ ਹੋ ਜਾਵੇ, ਜੇ ਵਿਊਹਾਂ ਦੀ ਐਵਰੇਜ ਵੱਧਦੀ ਜਾਂਦੀ ਹੈ ਗਾਹਾਂ ਨੂੰ, ਉਹ ਤਾਂ ਭਲਾ ਚੱਲ ਪੇਮੈਂਟ ਨੇ ਵਧਣਾ ਹੀ ਵਧਣਾ ਅੱਗੇ।
ਹੂੰ।
ਹੂੰ।
ਬਟ ਪਰ ਉਹ ਦਸ ਹਜ਼ਾਰ ਪਰੇ ਖੜਾ ਕੇ ਰੱਖੀ ਆਪਾਂ, ਜੇ ਦਸ ਹਜ਼ਾਰ 'ਤੇ ਖੜ੍ਹਾਤੀ ਆਪਾਂ ਨੇ, ਜੇ ਪੰਜ ਦੀ ਆ ਤਾਂ ਹੋਰ ਰੇਟ ਹੈ ਐਵਰੇਜ ਵਿਊ, ਸੱਤ ਦੇ ਹੋਰ ਐਵਰੇਜ ਵਿਊ ਦੇ ਰੇਟ ਹੈ, ਵੀ ਉਹ ਐਡ ਚੱਲਣੀ ਹੈ ਯਾਰ।
ਹੂੰ। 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 ਹਾਂ, ਸਮਝ ਗਿਆ।
ਪਹਿਲੇ ਹੀ ਇੱਕ ਪਹਿਲਾਂ ਇੱਕ ਐਡ ਚੱਲ ਪਈ, ਦੋ ਮਿੰਟ ਬਾਅਦ ਫੇਰ ਲੱਗ ਗਈ, ਤਿੰਨ ਮਿੰਟ ਬਾਅਦ ਫੇਰ ਲੱਗ ਗਈ।
ਹਾਂ, ਫੇਰ। ਹਾਂ।
ਜਦ ਬੰਦੇ ਨੇ ਪੂਰੀ ਵੀ ਵੀਡੀਓ ਸਿਰੇ ਤੱਕ ਦੇਖ ਲੈਣੀ ਹੈ, ਛੇ ਸੱਤ ਐਡਾਂ ਆ ਗਈਆਂ ਮੰਨ ਲੈ
ਸਾਰੀ ਐਡਾਂ ਦੇਖਣੀਆਂ ਉਹਨੇ।
ਹਾਂ।
ਤੀਹ ਮਿੰਟ ਦੇ ਵਿੱਚ ਵਿੱਚ,
ਹੂੰ।
ਹੂੰ।
ਉਹ ਜਿੰਨੀ ਐਡ ਹੋਊਗੀ, ਤੁਸੀਂ ਇੱਕ ਮਿਨੀਮਮ ਮੈਂ ਹਿਸਾਬ ਜਿਹਾ ਲਾ ਕੇ ਦੇਖਿਆ ਤਾਂ ਵੀ ਅੱਠ ਤੋਂ ਨੌ ਪੈਸੇ ਆ ਜਿਹੜੇ ਇੱਕ ਐਡ ਦੇਖਣ ਦੇ ਆ।
ਹੂੰ। ਇੱਕ ਐਡ ਦੇਖਣਾ।
ਅੱਠ ਤੋਂ ਨੌ ਪਏ।
ਇੱਕ ਹਾਂ ਇੱਕ ਐਡ ਦੇਖਣ ਦੇ ਆ ਅੱਠ ਤੋਂ ਨੌ ਪੈਸੇ ਇੱਕ ਐਡ ਦੇਖਣ ਦੇ ਆ। ਹੁਣ ਜੱਜਮੈਂਟ ਲਾ ਕੇ ਦੇਖਿਓ ਵੀ ਅੱਗੇ ਕਿਆ ਕੁਛ ਹੈ, ਕਿੱਦਾਂ ਹੈ, ਕਿੱਦਾਂ ਨਹੀਂ ਹੈਗਾ।
ਹੂੰ।
ਜਾਣੀ ਆਹ ਮੈਨੂੰ ਬੜੀ ਖੁਸ਼ੀ ਹੋਈ ਹੈ। ਤੇ ਐਂ ਕਰੋ ਹੁਣ ਇੱਕ ਬੰਦਾ ਵੀਰ ਬਣ ਕੇ ਨਾ ਜਾਓ, ਬਾਈ ਨੇ ਜਿਹੜੇ ਠੰਡਾ ਠੁੰਡੇ ਦੀ ਗੱਲ ਕਰੀਏ, ਲਿਆਓ ਜਾ ਕੇ। ਇੱਥੇ ਖਾਲੀ ਜਿਹੀ ਬੋਤਲ ਖੜਕਾਉਂਦਾ ਦਾ ਪਿਆ, ਭਰੀ ਹੋਈ ਲਿਖਿਆ ਆਉਣ ਨਾਲੇ ਉਹਦੇ ਨਾਲ ਦੀ ਹੋਈ ਆ ਗਰੀਬ ਦੀ।
ਨਾਲੇ ਉਹਨੂੰ ਲੈ ਬਿਠਾ ਕੇ ਕਿੱਥੇ ਆ।
ਪਰ ਇੱਕ ਗੱਲ ਹੈਗੀ ਆ, ਮੈਂ ਸ਼ੂਗਰ ਦਾ ਮਰੀਜ਼ ਆ, ਮੈਂ ਨਹੀਂ ਪੀਣਾ ਕੁਝ ਵੀ, ਹਨਾ।
ਸਾਡੀ ਉਸੇ ਹੋਇਆ ਤਾਂ।
ਹਾਂ, ਇਹ ਤੁਹਾਡੀ ਸੇਵਾ ਆਪਣੀ, ਜਿੱਕਣਾ ਤੁਹਾਡਾ ਚਿੱਤ ਕਰਦਾ ਆਪਣੇ ਕਰ ਲਓ।
ਹੂੰ।
ਠੀਕ ਹੈ ਜੀ, ਚਲੋ ਜੀ, ਠੀਕ ਹੈ ਜੀ। ਬਾਈ ਨੂੰ ਸਾਡੇ ਨੂੰ
ਵਧਾਈਆਂ।
ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਐਡਸੈਂਸ ਆਉਣ ਦੇ, ਐਡਸੈਂਸ ਦੀ ਪਿੰਨ ਆਉਣ ਦੀ। ਯਾਰ ਇਹ ਖੁੱਲਣ ਵੀ ਲੱਗਿਆ ਵਾ, ਚਲ ਬਾਅਦ 'ਚ ਖੋਲ ਲਾਂਗੇ। ਉਹ ਕਰਨਾ ਤਾਂ ਮੈਂ ਹੀ ਆ, ਮੈਂ ਹੀ ਉੱਥੇ ਕਰ।
ਇਹ ਤਾਂ ਹੁਣ ਖਟਾ ਦੇਣਾ ਅਸੀਂ, ਦੇਖਿਓ ਤੁਸੀਂ ਤੁਹਾਡੇ ਹੱਥ 'ਚ ਤਾਂ ਬਚਿਆ ਹੋਇਆ।
ਨਹੀਂ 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 ਨਹੀਂ,
ਅਸੀਂ ਤਾਂ ਸਾਨੂੰ ਜਿਹੜੇ ਛੇ ਅੱਖਰ ਉਹ ਦੇ
ਸਾਡੇ ਹੱਥ ਨਹੀਂ ਕੱਢਦੇ।
ਇਹਦੇ ਇਹਦੇ ਅੰਦਰ ਇਹਦੇ ਅੰਦਰ ਛੇ ਛੇ ਅੱਖਰ ਹੁੰਦੇ ਨੇ,
ਦੇਣੇ। ਹਾਂ ਜੀ।
ਹੂੰ।
ਠੀਕ ਹੈ ਨਾ। ਜੇ ਮੰਨ ਲਓ ਵੀ ਇਹ ਛੇ ਅੱਖਰ ਜੇ ਤੂੰ ਕਹੇ ਵੀ ਯਾਰ ਤੇਰੇ ਵਾਲੇ ਚੈਨਲ 'ਤੇ ਪਾ ਦੂੰਗਾ ਜਾਂ ਹੋਰ ਚੈਨਲ 'ਤੇ ਪਾ ਦੂੰਗਾ, ਨਹੀਂ ਗੱਲ ਬਣਨੀ।
ਹੂੰ।
ਉਹਨਾਂ ਨੇ ਭੇਜਿਆ ਵਾ ਗੁਰਤੇਜ ਸਿੰਘ ਨੂੰ ਹੈ, ਤੇ ਉਹਨਾਂ
ਨਹੀਂ ਬਣਨੀ।
ਸਪੈਸ਼ਲ।
ਹਾਂ।
ਨੇ ਗੁਰਤੇਜ ਦੀ I D ਵਿੱਚ ਜਦੋਂ ਉਹ ਛੇ ਅੱਖਰ ਪੈਣਗੇ
ਹਾਂ।
ਹੂੰ।
ਤਾਂ ਉਹਨਾਂ ਨੇ ਕਹਿਣਾ ਐਕਸੈਪਟ ਕਰਨਾ ਵੀ ਹਾਂ
ਬਈ ਟਿਕਾਣੇ ਵੱਜੀ ਗੱਲ।
ਵੀ ਇਹ ਟਿਕਾਣੇ ਵੱਜੀ ਗੱਲ, ਇੱਥੇ ਹੀ ਭੇਜਿਆ ਤਾ ਅਸੀਂ।
ਜੇ ਕੱਲ੍ਹ ਨੂੰ ਕੋਈ ਬੰਦਾ ਦੇਖ ਕੇ ਗੱਲ ਵੀ ਵੀ ਮੈਂ ਹੇਰਾ ਫੇਰੀ, ਇਹ
ਨਹੀਂ ਨਹੀਂ।
ਹਾਂ, ਨਹੀਂ ਚੱਲਣੀ, ਉਹ ਨਹੀਂ ਚੱਲਣੀ ਹੈਗੀ।
ਉਹ ਚੱਲਣੀ ਨਹੀਂ। ਉਹ ਨਹੀਂ ਚੱਲਣੀ। ਹਾਂ।
ਯਾਨੀ ਐਂ ਵੀ ਦੋ ਤਿੰਨ ਜਗ੍ਹਾ ਜੇ ਪਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਉਹਨਾਂ ਨੇ ਇਹਨੂੰ ਬਲੌਕ ਕਰ ਦੇਣਾ ਵੀ ਇਹ ਗਲਤ ਗਲਤ ਜਗ੍ਹਾ ਚਲੇਗਾ।
ਹਾਂ, ਗਲਤ ਜਗ੍ਹਾ ਚੱਲ ਗਿਆ।
ਹਾਂ, ਉਹ ਫਿਰ ਦਿਖਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਰਾਜੂ ਬਾਈ ਨੂੰ। ਉਹਦਾ ਪੱਕਾ ਨਾਮ ਗੁਰਤੇਜ ਸਿੰਘ ਆ।
ਮਾਸੜ
ਮਾਸੜ, ਜਗਤ ਮਾਸੜ।
ਤੁਹਾਡਾ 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 ਜਗਤ ਮਾਸੜ ਆ, ਮੇਰਾ ਤਾਂ ਭਰਾ ਯਾਰ ਵੱਡਾ ਯਾਰ
ਉਰਫ ਮਾਸੜ ਜੀ।
ਹਾਂ।
ਆਪਾਂ, ਠੀਕ ਹੈ ਨਾ। ਅਤੇ ਉਹਦਾ ਨਾਮ ਪੱਕਾ ਗੁਰਤੇਜ ਸਿੰਘ ਆ ਅਸਲ ਵਿੱਚ ਜਿਹੜਾ ਗੁਰੂ ਤੇਜ।
ਉਹ ਵੀ ਭਾਈ ਹੁਣ ਜਿੱਥੇ ਬੈਠਾ ਹੋਣਾ ਉਹਨੂੰ ਇੰਨੀ ਖੁਸ਼ੀ ਉਹ ਸ਼ੇਅਰ ਨਹੀਂ ਕਰ ਸਕਦਾ।
ਹਾਂ ਯਾਰ, ਉਹ ਫੁੱਲਿਆਂ ਨੂੰ ਸਮਾਉਂਦਾ ਹੋਣਾ, ਉਹ ਤਾਂ ਕਹਿੰਦਾ ਹੋਣਾ ਕਾਲੇ ਆਪਣੀ ਸੰਭਾਲ, ਮੈਂ ਤਾਂ ਜਾਵਾਂ,
ਹਾਂ, ਸਾਂਭ ਜੀ ਜੀ। ਹਾਂ
ਵੀ ਮੈਂ ਚੱਲਿਆ।
ਹਨਾ।
ਹਾਂ, ਅਮਰੀਕਾ ਦਾ ਜ਼ਮਾਨਾ ਆਇਆ।
ਹਾਂ।
ਚਲੋ ਜੀ, ਠੀਕ ਹੈ ਜੀ, ਅਗਲੇ ਬਲੌਗ ਦੇ ਵਿੱਚ ਮਿਲਦੇ ਜੀ।
ਠੀਕ ਆ ਜੀ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਹਾਂ, ਸਤਿ ਸ਼੍ਰੀ ਅਕਾਲ।